ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਲਓ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸਤਨਾਮ ਸਿੰਘ ਉਹਨਾਂ ਦੇ ਕੋਲ ਆਏ ਆ ਦੋਸਤੋ, ਤੇ ਪਸ਼ੂ ਵਪਾਰ ਦਾ ਕਿੱਤਾ ਵੀਰ ਦਾ। ਸਟਾਰਟਿੰਗ ਤੋਂ ਆਪਾਂ ਦੱਸ ਦਿੰਦੇ ਹਾਂ ਸਾਰੇ ਭਰਾਵਾਂ ਨੂੰ, ਵਿਕਰੀ ਵਾਲੇ ਪਸ਼ੂ ਇਸ ਫਾਰਮ ਤੇ ਇਸ ਕਿੱਲੇ ਤੋਂ ਉੱਪਰ ਆਉਂਦੇ ਰਹਿੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਆਪਾਂ ਤੁਹਾਨੂੰ ਕੋਈ ਸੱਤ ਕੁ ਨਗ ਦਿਖਾ ਦਿੰਦੇ ਆ, ਜਿਨ੍ਹਾਂ ਦੇ ਵਿੱਚੋਂ ਸੱਜਰ ਮੱਝਾਂ ਤਾਜ਼ੀਆਂ ਸੂਈਆਂ ਤੁਹਾਨੂੰ ਦਿਖਾਉਣੀਆਂ ਨੇ ਤੇ ਕੁਝ ਕੁ ਨਗ ਜਿਹੜੇ ਤੋਕੜ ਵੀ ਹੋਣਗੇ। ਤੇ ਟੋਟਲ ਜਿਹੜੇ ਦੋਸਤੋ ਰਲਾ ਮਿਲਾ ਕੇ ਜਿਹੜੇ ਸੱਤ ਕੁ ਸੱਤ ਕੁ ਨਗ ਜਿਹੜੇ ਛੇ ਤੋਂ ਸੱਤ ਨਗ ਆਪਾਂ ਤੁਹਾਨੂੰ ਦਿਖਾਉਣੇ ਆ। ਅੱਜ ਤਰੀਕ ਤੁਸੀਂ ਨੋਟ ਕਰੋ, ਅੱਜ ਆਪਾਂ ਤੇਈ ਅਗਸਤ ਨੂੰ ਇਹ ਵੀਡੀਓ ਬਣਾ ਰਹੇ ਆ। ਸਮਾਂ ਕੋਈ ਦੁਪਹਿਰ ਦੇ ਇੱਕ ਡੇਢ ਕੁ ਵਜੇ ਦਾ ਸਮਾਂ ਹੈ। ਐਨੀਮਲ ਜਿੰਨੇ ਵੀ ਦਿਖਾਵਾਂਗੇ ਦੋਸਤੋ, ਹਰ ਵਾਰ ਆਪਾਂ ਅਪੀਲ ਕਰਦੇ ਆ, ਬੇਨਤੀ ਕਰਦੇ ਆ ਸਾਰੇ ਭਰਾਵਾਂ ਨੂੰ ਵੀ ਦੋ ਟਾਈਮ ਚੋਗੇ ਤਸੱਲੀ ਕਰਨੀ ਤੁਹਾਡਾ ਫਰਜ਼ ਬਣਦਾ, ਤੇ ਗੱਭਣ ਹੋਏ ਪਸ਼ੂ ਤੇ ਚੌਂ ਥਣਾਂ ਦੀ ਟਿੱਪ ਕੇ ਭਰਾ ਕੇ ਤਸੱਲੀ ਕਰ ਲਿਓ, ਠੀਕ ਆ। ਆਓ ਕਰਦੇ ਆ ਗੱਲਬਾਤ ਵੀਰ ਸਤਨਾਮ ਸਿੰਘ ਹੋਣਾ ਦੇ ਨਾਲ, ਪੁੱਛਦੇ ਆ ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਸਤਨਾਮ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਠੀਕ ਠਾਕ ਜੀ?
ਬਹੁਤ ਵਧੀਆ ਵੀਰ ਸਤਨਾਮ,
ਸਭ ਠੀਕ ਠਾਕ ਜੀ?
ਬਹੁਤ ਵਧੀਆ, ਠੀਕ ਠਾਕ ਵੀਰੇ।
ਹਾਂ, ਚੜ੍ਹਦੀ ਕਲਾ, ਕਿਰਪਾ।
ਪ੍ਰਤਾਪ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਾਰੇ ਭੈਣ ਭਰਾਵਾਂ ਨੂੰ ਰਾਜ ਸੰਧੂ ਡੇਅਰੀ ਫਾਰਮ ਵੇਖਣ ਵਾਲਿਆਂ ਨੂੰ ਸਾਡੇ ਵੱਲੋਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਪ੍ਰਤਾਪ?
ਕਿਰਪਾ ਮਹਾਰਾਜ ਤੁਹਾਡੀ।
ਚਲੋ
ਤੇ ਇੱਕ ਬੇਨਤੀ ਛੋਟੀ ਜਿਹੀ ਹੈ, ਦੱਬ ਕੇ ਸ਼ੇਅਰ ਕਰ ਦਿਆ ਕਰੋ, ਚੈਨਲ ਆ ਨੇਰ ਲਈ ਜਾਈਏ ਸੰਧੂ ਸਾਹਿਬ ਵਾਲਾ।
ਆ ਆ
ਇਹੋ ਬੇਨਤੀ ਵਾਰ-ਵਾਰ ਕਰਾਂਗੇ ਸੰਧੂ ਸਾਹਿਬ, ਚੈਨਲ ਵਾਲੀਆਂ ਨੇਰੀਆਂ ਲਿਆ ਦਿਆ ਕਰੋ ਮੇਰੇ ਭਰਾ, ਚੇਤਾ ਨਾ ਭੁੱਲਿਆ ਕਰੋ, ਬੇਨਤੀ ਇੰਨੀ ਕੁ।
ਚਲੋ ਜੀ, ਬਿਲਕੁਲ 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 ਬਿਲਕੁਲ। ਨਹੀਂ ਨਹੀਂ, ਬਹੁਤ ਬਹੁਤ ਵਧੀਆ। ਇਹ ਵੀ ਧੰਨਵਾਦ ਪ੍ਰਤਾਪ ਦਾ, ਠੀਕ ਹੈ ਜੀ। ਸੋ ਇਹਨਾਂ ਮਾਲ ਦੋਸਤੋ ਵੀਰ ਦੂਜੇ ਤੀਜੇ ਦਿਨ ਹੀ ਕੱਢ ਕੇ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦੇ ਆ। ਇੱਕ ਇੱਕ ਘਰੋਂ ਜਿਹੜਾ ਤੁਹਾਨੂੰ ਕੋਈ ਅੱਠ ਸੱਤ ਅੱਠ ਸੱਤ ਨਾਗ ਜਿਹੜੇ ਵੇਖਣ ਦੇ ਵਿੱਚ ਮਿਲ ਜਾਂਦੇ ਆ।
ਹਾਂਜੀ, ਕਿਰਪਾ ਬਾਬੇ ਦੀ।
ਸੋ ਇਹਨਾਂ ਦੀ ਵੀ ਸ਼ਾਬਾਸ਼ ਆ, ਮਿਹਨਤ ਆ, ਠੀਕ ਹੈ ਜੀ। ਬੜਾ ਵੱਡਾ ਉਪਰਾਲਾ ਹੁੰਦਾ ਜਦੋਂ ਪਸ਼ੂ ਤੁਰ ਫਿਰ ਕੇ ਖਰੀਦਿਆ ਜਾਂਦਾ, ਤੇ ਉਹਦੇ ਪਿੱਛੇ ਬੜੀ ਭੱਜ ਦੌੜ ਹੁੰਦੀ ਆ, ਸੌ ਥਾਵਾਂ ਤੇ ਆਉਣਾ ਜਾਣਾ ਪੈਂਦਾ, ਹਨੇਰੇ ਸਵੇਰੇ ਨਿਕਲਣਾ ਪੈਂਦਾ। ਤੇ ਇਹਨਾਂ ਵੀਰਾਂ ਦਾ ਵੀ ਚਲੋ ਬਹੁਤ ਹੌਸਲਾ ਅਫਜ਼ਾਈ ਕਰਿਆ ਕਰੋ, ਠੀਕ ਹੈ ਜੀ। ਵਪਾਰ ਦਾ ਕੰਮ ਆ, ਰੋਜੀ ਰੋਟੀ ਲਈ ਹਰ ਕੋਈ ਕੰਮ ਵੀਰ ਕਰਦਾ, ਠੀਕ ਹੈ ਜੀ। ਤੇ ਚੰਗੇ ਐਨੀਮਲ ਤੁਹਾਡੇ ਸਾਹਮਣੇ ਲਿਆ ਕੇ ਪੇਸ਼ ਕਰ ਦਿੰਦੇ ਆ, ਤੇ ਪੜਤੇ ਪੁੜਤੇ ਤੁਹਾਨੂੰ ਜਿਹੜੇ ਦੋਸਤੋ ਨਾਲ ਦੀ ਨਾਲ ਹੀ ਅੱਜ ਪਤਾ ਲੱਗ ਜਾਣਗੇ। ਹਰ ਵਾਰ ਆਪਾਂ ਜਿਹੜੀਆਂ ਵਹਿੜਾਂ ਹੀ ਦਿਖਾਉਣੇ ਆ ਤੁਹਾਨੂੰ ਅੱਠ ਅੱਠ ਸੱਤ ਸੱਤ ਨਾਗ, ਮੱਝਾਂ ਪਿੱਛੇ ਇੱਕ ਦੋ ਨਾਗ ਹੀ ਹੁੰਦੇ ਆ, ਪਰ ਅੱਜ ਜਿਹੜੇ ਪਸ਼ੂ ਆਪਾਂ ਦਿਖਾ ਦੇਣੇ ਤੁਹਾਨੂੰ ਸਾਰੇ ਪਸ਼ੂ ਮੱਝਾਂ ਝੋਟੀਆਂ ਦੇ ਵਿੱਚ ਹੀ ਆ। ਲੈ ਵੀਰ ਸਤਨਾਮ, ਅੱਜ ਫਿਰ ਵਹਿੜਾਂ ਬੂੜਾਂ ਘੱਟ ਹੁੰਦੇ, ਮੱਝਾਂ ਹੀ ਕਰਤੀਆਂ ਸਾਰੀਆਂ।
ਹਾਂਜੀ, ਮਈਆਂ ਵੀਰ ਜੀ ਫਿਰ ਥੋੜ੍ਹੀਆਂ ਭਾਅ ਵਰਤਿਆ ਮਾਲ ਮਿਲ ਗਿਆ, ਫਿਰ ਮਈਆਂ ਜ਼ਿਆਦੀਆਂ ਲੈ ਲਈਆਂ ਜੀ।
ਠੀਕ ਹੈ ਜੀ, ਠੀਕ ਹੈ, ਠੀਕ,
ਹਾਂਜੀ ਹਾਂਜੀ, ਗਾਈਆਂ ਫਿਰ ਆਪਣੇ ਕੋਲ ਪਰਸੋਂ ਚੌਥ ਹੈਗੀਆਂ, ਬਹੁਤ ਵੀਡੀਓ ਪਾਈ ਦਸ ਡੰਗਰ ਉਹਦੀ, ਉਹ ਫਿਰ ਵੇਚ ਵੂਕ ਗਏ ਤੇ ਫਿਰ ਥੋੜਾ ਐ ਕਿ ਮਈਆਂ ਦਾ ਜ਼ੋਰ ਦੇ ਕੇ ਆ।
ਹਾਂਜੀ। ਚਲੋ ਵਧੀਆ ਗੱਲ ਆ, ਕਿਉਂਕਿ ਖਰੀਦਦਾਰ ਵੀਰ ਦੀ ਚੁਆਇਸ ਆ, ਮੱਝਾਂ ਵੀ ਖਰੀਦਣੀਆਂ, ਵਹਿੜਾਂ ਵੀ ਖਰੀਦਣੀਆਂ।
ਹਾਂਜੀ ਹਾਂਜੀ ਹਾਂਜੀ
ਤੇ ਆਪਾਂ ਨਾਲ ਦੀ ਨਾਲ ਵੀਰ ਸਤਨਾਮ ਸ਼ੁਰੂਆਤ ਕਰਦੇ ਚੱਲੀਏ। ਪਸ਼ੂ ਅੱਜ ਆਪਣੇ ਕੋਲ ਟੋਟਲ ਕਿੰਨੇ ਆ ਵੀਰ,
ਹਾਂਜੀ। ਅੱਜ ਆਪਣੇ ਕੋਲ ਸੱਤ ਮੱਝਾਂ ਜੀ।
ਤੇ ਕੀ ਡਿਟੇਲ ਆ, ਮਤਲਬ ਕਿ ਸੂਈਆਂ ਕਿੰਨੀਆਂ ਨੇ?
ਡਿਟੇਲ ਵੀ ਜੀ, ਚਾਰ ਮਈਆਂ ਬਿਲਕੁਲ ਤਾਜ਼ੀਆਂ ਸੂਈਆਂ ਜੀ, ਤੇ ਮਤਲਬ ਦੋ ਮਈਆਂ ਬੱਚਿਓਂ ਬਗੈਰ ਆ।
ਹਾਂਜੀ,
ਇੱਕ ਤੇ ਮੈਂ ਥੋੜੇ ਦਿਨ ਦੀ ਸੀ ਬੱਚਾ ਮਰਿਆ, ਤੇ ਇੱਕ ਆਪਣੇ ਕੋਲ ਬੁਰੀ ਝੋੜੀ ਬੱਚੇ ਬਗੈਰ ਤੇ ਇੱਕ ਉੱਚੇ ਬੱਚੇ ਝੋੜੀ ਬਹੁਤ ਚੰਗੀ।
ਓਕੇ, ਹਾਂਜੀ। ਪੂਰੀ ਝੋਟੀ ਇਹ ਵੀ ਨਵੀਂ ਆਈ ਹੈ, ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਜੀ, ਲਓ ਦੋਸਤੋ ਸ਼ੁਰੂਆਤ ਕਰ ਲੈਂਦੇ ਆ, ਠੀਕ ਹੈ ਜੀ। ਤੇ ਜਿੰਨੀ ਜਿੰਨੀ ਵੀ ਹੋਊਗੀ ਬਿਲਕੁਲ ਪੁਆਇੰਟ ਟੂ ਪੁਆਇੰਟ ਜੀ ਗੱਲਬਾਤ ਆਪਣੀ ਕਰਨ ਦੀ ਕੋਸ਼ਿਸ਼ ਰਹੂਗੀ, ਤੇ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ। ਲੈ ਵੀ ਵੀਰ ਸਤਨਾਮ, ਪਹਿਲੇ ਨੰਬਰ ਤੋਂ ਸ਼ੁਰੂ ਕਰਦੇ ਇੱਥੋਂ, ਆ ਜਾਓ ਜੀ।
ਹਾਂਜੀ।
ਤੇ ਪ੍ਰਤਾਪ, ਦੱਸ ਦਿਓ ਕੀ ਡਿਟੇਲ ਆ ਵੀਰ, ਸੂਆ ਕਿੰਨਵਾਂ?
ਦੂਜਾ ਸੂਆ ਜੀ ਮੈਂ ਸੂਈ ਝੋਟੀ ਸੂਈ ਜੀ, ਸੂਈ ਨੂੰ ਪੰਜ ਛੇ ਦਿਨ ਹੋ ਗਏ ਇਹਨੂੰ।
ਦੂਜਾ ਸੂਆ, ਪੰਜਾਂ ਛੇਆਂ ਦਿਨਾਂ ਦੀ।
ਹਾਂਜੀ, ਕੱਟੀ ਮਗਰ ਜੀ।
ਲਓ ਜੀ, ਮਗਰ ਕੱਟੀ ਆ, ਪੰਜਾਂ ਛੇਆਂ ਦਿਨਾਂ ਦੀ ਸੂਈ ਆ, ਦੂਜਾ ਸੂਆ। ਮੂੰਹ ਮੱਥੇ ਦੀ ਵੇਖੋ ਤੁਸੀਂ, ਬਹੁਤ ਚੰਗੀ ਆ, ਗੁਲਾਈ ਦੇ ਵਿੱਚ ਸਿੰਗ, ਬਿਲਕੁਲ ਸ਼ਾਹੀ ਸੂਈ ਪੂਰੀ ਆ ਵੇਖੋ ਜੀ, ਠੀਕ ਹੈ। ਸੋ ਪਿੰਡੇ ਦੀ ਪੂਰੀ ਨਿੱਗਰ, ਸੋਹਣੇ ਵਜਨ ਲੋਡ ਦੇ ਵਿੱਚ ਆਹ ਕਰੋ ਚੈੱਕ ਜੀ, ਠੀਕ ਆ।
ਆ
ਸੋ ਮਗਰ ਵੀ ਕੱਟੀ ਆ ਕਰਮਾਂ ਵਾਲੀ ਦੇ, ਆ ਬੱਚਾ ਦਿਖਾ ਦਿੰਦੇ ਆ, ਪੂਰੀ ਜਮੀ ਪਲੀ ਮਗਰ ਕੱਟੀ ਆ, ਠੀਕ ਆ ਜੀ, ਤੁਹਾਨੂੰ ਦਿਖਾਵਾਂਗੇ।
ਆ ਬੱਚਾ ਜੀ।
ਆਪਾਂ ਹਮੇਸ਼ਾ ਜ਼ਿਕਰ ਕਰਦੇ ਹਾਂ ਦੋਸਤੋ, ਸੋਹਣੀ ਕੱਟੀ ਆ, ਸੋਹਣੀ ਗਰੋਥ ਵਾਲੀ ਮਗਰ ਕੱਟੀ ਆ। ਅੱਛਾ ਵੀਰ ਸਤਨਾਮ, ਇਹਦੇ ਥੱਲੇ ਦੁੱਧ ਇਸ ਵਕਤ ਕਿੰਨਾ ਕੁ?
ਹਾਂਜੀ ਹਾਂਜੀ। ਦੁੱਧ ਵੀਰ ਜੀ ਮੈਂ ਕੋਈ ਗਿਆਰਾਂ ਸਾਢੇ ਗਿਆਰਾਂ ਕਿਲੋ ਹੋਊਗਾ ਜੀ ਬੋਲਾ, ਜਿਹੜਾ ਆਪਾਂ ਚੋ ਲੈਣਾ
ਠੀਕ ਆ ਜੀ, ਠੀਕ ਆ। ਪ੍ਰਤਾਪ ਰੋਕਿਆ ਜਿੱਥੇ ਗਿਆਰਾਂ,
ਹਾਂਜੀ ਹਾਂਜੀ।
ਗਿਆਰਾਂ ਸਾਢੇ ਗਿਆਰਾਂ ਕਿਲੋ ਬੋਲਾ ਜੀ।
ਬਲਕਿ ਪੰਜਾਂ ਬੋਲਾ, ਕੱਚਾ ਕੁ ਬੋਲਾ ਮੰਨ ਲਈਏ।
ਪੰਜਵੇਂ ਛੇਵੇਂ ਦਿਨ ਦੀ ਮੈਂ ਸੂਈ ਝੋਟੀ ਸੂਈ। ਹਾਂਜੀ ਹਾਂਜੀ ਹਾਂਜੀ, ਕੋਈ ਕੱਚਾ ਕੋਲ ਬੋਲਾ ਮੰਨ ਲਓ ਜੀ।
ਠੀਕ ਹੈ ਜੀ, ਇੱਕ ਵਾਰੀ ਥਣ ਮੈਂ ਵਿਖਾਉਣਾ ਦੋਸਤੋ, ਕਰੋ ਚੈੱਕ।
ਹਾਂ, ਦੁੱਧ ਵੀਰ ਜੀ ਪਹਿਲੇ ਸੂਏ ਬੜਾ ਰਿਕਾਰਡ ਰਿਹਾ, ਤੇਰਾਂ ਸਾਢੇ ਤੇਰਾਂ ਕਿਲੋ ਦਾ ਰਿਕਾਰਡ ਰਿਹਾ ਜੀ।
ਲਓ ਜੀ, ਥਣ ਵੇਖੋ, ਬਹੁਤ ਖੂਬਸੂਰਤ ਕੁਆਲਿਟੀ ਦਾ ਥਣ ਲੱਗਾ। ਤੇ ਵੀਰ ਸਤਨਾਮ, ਮਿਲਦੀ ਮੁਲਦੀ ਆ ਪੂਰੀ ਠੰਡੀ ਧੀਰੀ ਨਾਲੇ।
ਕੋਈ ਗੱਲ ਨਹੀਂ, ਕੋਈ ਚੱਕਰ ਹੀ ਨਹੀਂ ਤੇ ਉਹ ਮਰਵਾਉਣੇ ਧਾਰਾਂ ਮਰਵਾਉਣੇ ਬਾਅਦ ਚ ਮਰਵਾਉਣੇ।
ਅੱਛਾ ਲਓ ਜੀ,
ਜਵਾਬ ਸਵਾਦ ਏਡਾ ਲੱਗਾ ਝੋਟੇ।
ਕੱਟੀ ਬੜੀ ਚੰਗੀ ਸੰਧੂ ਸਾਹਿਬ, ਵੇਖੋ ਮਗਰ
ਲਓ ਜੀ, ਕੱਟੀ ਪੂਰੀ ਵੇਖੋ ਤੁਸੀਂ, ਠੀਕ ਆ,
ਹਾਂਜੀ
ਬਹੁਤ ਚੰਗੀ।
ਪੂਰੀ ਚੌੜੇ ਪਿੱਠ ਪੁੜੇ ਦੇ ਵਿੱਚ ਕੱਟੀ ਆ।
ਹਾਂਜੀ।
ਤੇ ਗਿਆਰਾਂ ਕਿਲੋ ਕੋਈ ਕੱਚਾ ਬੋਲਾ ਮੇਰਾ ਵੀਰ ਮੰਨ ਕੇ, ਕੱਚਾ ਬੋਲਾ ਦੁੱਧ ਮੰਨ ਲਏ, ਪੰਜਾਂ ਛੇਆਂ ਪੰਜਾਂ ਕੁ ਦਿਨਾਂ ਦਾ ਸੂਆ, ਸੋਹਣੇ ਕੱਦ ਕਾਠ ਦੇ ਵਿੱਚ, ਪੂਰੇ ਵਜਨ ਲੋਡ ਦੇ ਵਿੱਚ, ਥੱਲੇ ਲੇਵੇ ਦੀ ਬੜੀ ਖਬਰਦਾਰ ਆ ਵੇਖੋ,
ਅਰੇ ਕਮਲੀ ਵੇ ਸਾਫ ਸੁਥਰੀ ਬਹੁਤ।
ਬਹੁਤ ਸੋਹਣੀ ਝੋਟੀ, ਮੋਟਾ ਥਣ, ਨਿੱਗਰ ਲੇਵਾ। ਆਹ ਕਰੋ ਚੈੱਕ ਜੀ।
ਹਾਂ ਤੇ ਵੀਰ ਜੀ ਚਵਾਈ ਦੇ ਏਡੀ ਲੱਗੀ ਘਰ ਮੰਨ ਕੇ ਗੱਲਾਂ ਹੀ ਛੱਡ ਦੋ।
ਅੱਛਾ ਵੀਰ ਸਤਨਾਮ, ਇਹਦੀ ਡਿਮਾਂਡ ਕੀ ਕਰਦੇ ਆ?
ਹਾਂਜੀ, ਡਿਮਾਂਡ ਵੀ ਜੀ ਜਿਸ ਹਿਸਾਬ ਦੀ ਝੋਟੀ ਮਤਲਬ ਵੱਡੀ ਬੁੱਢੀ ਕਰਮ ਵਾਲੀ, ਦੁੱਧ ਨੂੰ ਵੀ ਬੜੀ ਖਰੀ, ਆਪਾਂ ਇਸ ਲਾਗੋਂ ਝੋਟੀ ਲਈ ਆ।
ਹਾਂਜੀ ਹਾਂਜੀ
ਤੇ ਮੁੱਲ ਤੇ ਭਾਵੇਂ ਕਰ ਲਈਏ ਤਾਂ ਇੱਕ ਪੱਚੀ ਕਰ ਲਈਏ, ਵੀਹ ਕਰ ਲਈਏ, ਇੱਕ ਪੰਦਰਾਂ ਦੀ ਝੋਟੀ ਦੇ ਦਾਂਗੇ।
ਹਾਂਜੀ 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 ਇੱਕ ਪੰਦਰਾਂ ਦੀ।
ਹਾਂਜੀ, ਇਹ ਦੇਖੋ ਲੇਵਾ ਕਿੱਡਾ ਚੌਰਸ ਲੇਵਾ ਲੱਗਾ।
ਲਓ ਵੀ ਆ ਕਰੋ ਚੈੱਕ ਇੱਕ ਵਾਰੀ। ਅੱਛਾ ਵੀਰ ਸਤਨਾਮ, ਇੱਕ ਪੰਦਰਾਂ ਥੋੜਾ ਜਿਹਾ ਜ਼ਿਆਦਾ ਨਹੀਂ ਗਾ ਕਿ ਮੈਨੂੰ ਲੱਗਣ ਡਿਆ ਵੇ
ਇੱਕ ਪੰਦਰਾਂ ਸੰਧੂ ਸਾਹਿਬ ਕਿਤੇ ਨੇ ਗਿਣ
ਨਹੀਂ ਵੀਰ ਜੀ ਝੋਟੀ ਵੱਡੀ ਆ,
ਹੈ?
ਲਿਆ ਥੁੱਕ ਲਾ ਕੇ, ਕੋਈ ਗੱਲ ਨਹੀਂ।
ਝੋਟੀ ਵੱਡੀ ਆ ਜੀ, ਪੰਦਰਾਂ ਕਿਲੋ ਵਾਲੀ ਝੋਟੀ ਆ ਜੀ।
ਆ ਨਹੀਂ, ਉਹਦਾ ਤੁਹਾਡੀ ਮੈਂ ਗੱਲ ਸੁਣੋ, ਚਲੋ ਤਾਂ ਜਦੋਂ ਚਵਾਊਗੀ ਅਗਲੇ ਦੀ ਸੇਵਾ, ਜਦੋਂ ਚੋਲੇ ਅਗਲਾ, ਆਪਾਂ ਤਾਂ ਜੇ ਗਿਆਰਾਂ ਕਿਲੋ ਤਾਂ ਫਿਰ ਪੈਸੇ ਲਈਏ।
ਹਾਂਜੀ ਹਾਂਜੀ, ਉਹ ਹਾਂ ਉਹਨੇ ਹੁਣ ਤੇ ਆਪਾਂ ਮੌਕੇ ਦਾ ਦੱਸਦੇ ਵੀਰ ਜੀ, ਚਵਾਇਆ ਤੇਰਾਂ ਸਾਢੇ ਤੇਰਾਂ ਕਿਲੋ ਪਹਿਲਾਂ ਰਿਕਾਰਡ ਜਿੱਥੋਂ ਆਪਾਂ ਲਾਗੋਂ ਝੋਟੀ ਲਈ।
ਅੱਛਾ ਪ੍ਰਤਾਪ,
ਝੋਟੀ ਸਰਦਾਰ ਜੀ ਵਾਂਗ ਕਰ ਗਈ ਆ, ਮੁੱਲ ਕਰਾਂਗੇ ਜਾਇਜ਼, ਕੋਈ ਇੱਕ ਪੰਦਰਾਂ ਨਹੀਂ, ਕੋਈ ਕੁਛ ਨਹੀਂ, ਇੱਕ ਦਸ ਦੀ ਝੋਟੀ ਦੀ ਆ ਨਾ ਕਰਾਂਗੇ।
ਇੱਕ ਦਸ ਦੀ।
ਹਾਂ ਬਿਲਕੁਲ ਜਾਇਜ਼ ਆ ਭਾਜੀ, ਲੋਕਾਂ ਵਾਲੇ ਮੁੱਲ ਵੇਖ ਕੇ, ਵੀਡੀਓ ਵੇਖ ਕੇ ਤੇ ਫਿਰ ਸਾਡੀ ਝੋਟੀ ਕੋਈ ਲਵੇ।
ਠੀਕ ਆ, ਠੀਕ ਆ ਜੀ।
ਹਾਂ
ਲਓ ਵੀ ਇੱਕ ਲੱਖ ਦਸ ਹਜ਼ਾਰ ਦੀ। ਬਾਕੀ ਝੋਟੀ ਵੇਖੋ, ਮੁੰਦਰੀ ਆ, ਠੀਕ ਆ ਜੀ, ਤੇ ਕੱਟੀ ਬੜੀ ਧਮਾਕੇਦਾਰ ਮਗਰ ਕੱਟੀ ਆ।
ਮਗਰ ਬੱਚਾ ਉਹਦਾ ਟੌਪ ਦਾ ਜੀ। ਹਾਂਜੀ
ਆਹ ਵੇਖੋ, ਕਰੋ ਚੈੱਕ, ਬੇਲ ਬੂਲ ਵੇਖੋ, ਅੱਜ ਤੋਂ ਕੱਟੀ ਦੀ ਵੇਖੋ ਕਿੱਡੀ ਲੰਬੀ ਆ। ਇਹ ਕਹਿਣ ਵਾਲੀ ਗੱਲ ਨਹੀਂ ਕਿ ਦੋਸਤੋ, ਜੋ ਚੀਜ਼ ਰਿਐਲਿਟੀ ਦੇ ਵਿੱਚ ਹੈਗੀ ਉਹ ਤੁਹਾਨੂੰ ਦੱਸੀ ਜਾਊਗੀ, ਵਧਾ ਚੜਾ ਕੇ ਗੱਲ ਨਹੀਂ ਕਰਨੀ ਆਪਾਂ, ਠੀਕ ਆ।
ਹਾਂਜੀ।
ਤੇ ਅੱਗੇ ਵੀਰ ਸਤਨਾਮ ਆ ਗਈ ਆਪਣੇ ਕੋਲ ਮੱਝ,
ਇਹ niliravi ਮੈਂ ਆ ਗਈ, ਤੀਜਾ ਸੂਆ ਕੱਲ ਦੀ ਸੂਈ ਜੀ।
ਕੱਲ ਦੀ ਸੂਈ ਆ, ਮਗਰ ਇਹਦੇ ਕੱਟਾ, ਚੋਣ ਚਾਣ ਫਿਰ ਐ ਨਿਕਲੀ ਫਸਟ ਕਲਾਸ ਦੀ।
ਹਾਂ, ਕੱਟਾ ਮਗਰ ਜੀ। ਹਾਂਜੀ, ਐ ਗੱਲਾਂ ਹੀ ਛੱਡ ਦੋ, ਚੁਆਈ ਦਾ ਵੀਰ ਜੀ ਕੋਈ ਨਾ ਕਹਿੰਦਾ ਮਾੜਾ ਹੋਊਗਾ, ਜੇ ਕੋਈ ਹੋਊ ਪਹਿਲਾਂ ਦੱਸਾਂਗੇ।
ਦੋ ਡੰਗ ਦੀ ਚਵਾਈ ਹੋ ਗਈ ਵੀਰ।
ਹਾਂਜੀ ਹਾਂਜੀ।
ਬੋਲਾ ਕਿੰਨਾ ਕੁ ਸੀ?
ਬੋਲਾ ਵੀਰ ਜੀ ਦੇਖੋ ਸੱਤ ਸਾਢੇ ਸੱਤ ਕਿਲੋ ਹੋਰ ਸਾਫ ਸੁਥਰੀ ਕਰਤੀ।
ਸੱਤ ਸਾਢੇ ਸੱਤ ਕਿਲੋ।
ਹਾਂਜੀ,
ਲੈ ਵੀ ਤੇ ਸੂਆ ਦੂਜਾ ਦੱਸਿਆ ਤੀਜਾ ਜੀ?
ਤੀਜਾ ਤੀਜਾ ਜੀ, ਤੀਜਾ।
ਤੀਜਾ ਸੂਆ ਜੀ।
ਹਾਂਜੀ,
ਲਓ ਵੀ ਤੀਜਾ ਸੂਆ ਤੇ ਮੱਥੇ ਮੁੱਥੇ ਬੱਲ ਆ, ਠੀਕ ਆ ਜੀ, ਚਾਰੇ ਖੁਰ ਖੁਰ ਧੁੱਪੇ ਆ, ਬਾਕੀ ਸੋਹਣੇ ਲੇਵੇ ਦੇ ਵਿੱਚ ਆ ਵੇਖੋ।
ਬਣੀ ਬੁਣੀ ਮੈਂ ਬਹੁਤ ਚੰਗੀ ਮੈਂ ਡਿਜ਼ਾਈਨ ਪੁੱਠਾ ਪੱਠਾ ਵੇਖੋ ਕਿੱਡਾ ਚੰਗਾ ਲੱਗਾ,
ਹਾਂ, ਸੋ ਚੌੜਾ ਪਿੱਠ ਪੂੜਾ ਥੋੜਾ ਪ੍ਰਤਾਪ ਐ ਨੂੰ ਘੁਮਾ ਕੇ ਤੇ ਮਾੜਾ ਰੋਕ ਲਾ ਇੱਥੇ ਮੇਰਾ ਭਰਾ ਇੱਕ ਵਾਰੀ, ਮੋਟੇ ਤੌਰ ਤੇ ਦਿਖਾ ਦਈਏ ਮੱਝ ਹੈ ਕੀ ਸ਼ੈ ਆ। ਆਹ ਕਰੋ ਚੈੱਕ, ਵੱਡੀ ਆ, ਪੂਰੀ ਫਿੱਟ ਫਾਟ, ਨਿੱਗਰ, ਪੂਰੀ ਚੌੜੀ ਧੌੜੀ, ਠੀਕ ਆ ਜੀ, ਪੂਰੇ ਵਜਨ ਲੋਡ ਦੇ ਵਿੱਚ, ਸੋ ਮੂੰਹ ਮੱਥੇ ਦੀ ਚੰਗੀ
ਬਹੁਤ ਵੱਡੀ ਮੈਂ ਆ ਜੀ।
ਸੰਧੂ ਸਾਹਿਬ ਮੈਨੂੰ ਤਾਂ ਤੂੰ ਤੂੰ ਕੇ ਮਾਰਦੀ ਹੈ ਜਿੱਡੀ ਮੈਂ ਆ ਵੇਖੋ, ਆਖਣ ਦੀ ਗੱਲ ਨਹੀਂ, ਅਗਲੇ ਨੂੰ ਆਪ ਹੀ ਦਿੱਤੀ ਆ, ਸਿਫਤਾਂ ਕਰਨ ਦੀ ਤੇ ਕੋਈ ਲੋੜ ਹੀ ਨਹੀਂ।
ਆ। ਲੈ ਵੀ ਨਹੀਂ, ਪੂਰੀ ਜ਼ੋਰ ਵਾਲੀ ਆ ਤੇ ਬਹੁਤ ਸੋਹਣੀ ਆ ਵੇਖੋ ਜੀ, ਠੀਕ ਆ, ਚੌੜਾ ਪਿੱਠ ਪੂੜਾ, ਸੋਹਣੇ ਰੰਗ ਢੰਗ ਦੇ ਵਿੱਚ ਆ, ਕਿਸੇ
ਹਾਂ
ਤੇ ਪੋਲੀ ਪਾਲੀ ਬਹੁਤ ਜੀ, ਚਵਾਈ ਬੜੀ ਖਾਸ ਲੱਗੀ।
ਪਾਸੇ ਨਹੀਂ ਖੋਜੀ। ਹਾਂ, ਬੋਲੇ ਬੋਲੇ ਸਾਫ਼ ਹੋ ਗਈ ਫਿਰ ਹੈਂ।
ਹਾਂ, ਸਾਫ ਕਰਦੀ ਕਿਸੇ ਦੇ
ਠੀਕ ਹੈ ਜੀ, ਉਹਦੀ ਬੋਲਿਆਂ ਤੋਂ ਸਾਫ਼ ਕਰ ਦਿੱਤੀ ਹੈ, ਠੀਕ ਆ।
ਤਾਜ਼ਾ ਡੰਗਰ ਫਿਰ ਬੋਲੇ ਵੀ ਤੁਹਾਨੂੰ ਪਤਾ ਨਹੀਂ ਰੁਕਿਆ।
ਉਹ ਬੱਚਾ ਵੀ ਸੱਤੇ ਵਿਖਾ
ਆ ਬਿਲਕੁਲ ਜੀ।
ਹਾਂ, ਕੱਟਾ ਜੀ, ਆ ਕੱਟਾ ਜੀ,
ਮਗਰ ਕੀ ਸੀ ਇਹਦੇ?
ਆ
ਕੱਟਾ ਬੜਾ ਭਲਿਆ ਤਗੜੀ
ਲਓ ਜੀ ਕੱਟਾ ਵਿਖਾਉਣੇ ਆ, ਆ ਕੱਟਾ ਕਰੋ ਚੈੱਕ।
ਹਾਂ ਉਸ।
ਆ ਥੋੜਾ ਜਿਹਾ ਨਾੜੂਆ ਤੁਹਾਨੂੰ ਨਾਲ ਦਿਖਾਈ ਦਊਗਾ।
ਹਾਂਜੀ, ਅਜੇ ਵੇਖੋ ਗਿੱਲਾ ਨਾੜੂ ਦੇਖੋ,
ਆ ਲਓ ਜੀ, ਆ ਕੋਈ ਗੱਲ ਨਹੀਂ, ਬਸ ਠੀਕ ਆ ਜੀ। ਆ ਲਓ ਲਓ ਜੀ, ਅੱਜ ਦੂਜੇ ਦਿਨ ਦੇ ਵਿੱਚ ਹੈ, ਠੀਕ ਆ ਜੀ, ਦੂਜੇ ਕੁ ਦਿਨ ਦਾ ਜਿਹੜਾ ਬੱਚਾ ਤੁਸੀਂ ਆ ਦੇਖ ਲਓ।
ਬੱਚਾ ਪੂਰਾ ਫੁੱਲ ਪਲਿਆ ਬੱਚਾ।
ਠੀਕ ਹੈ ਜੀ, ਓਕੇ ਵੀਰ ਆ ਜਾਓ। ਸੋ ਸੱਤ ਕੁ ਕਿਲੋ ਬੌਲਾ ਭਰਾਵੋ ਜਿਹੜੀ ਇਸ ਵਕਤ ਇਹਦੇ ਥੱਲੇ ਜਿਹੜੀ ਹੁਣ ਸੱਤ ਕੁ ਕਿਲੋ ਬੌਲੇ ਤੇ ਆ, ਦੁੱਧ ਸੋਹਣਾ ਚਵਾ ਦੂਗੀ, ਬਾਕੀ ਭਾਰੇ ਜੁੱਸੇ ਦੀ ਆ, ਚੌੜੇ ਪੱਲੇ ਦੀ।
ਹਾਂਜੀ, ਦੁੱਧ ਤੇ ਵੱਡੀ ਮੈਂ ਵੀਰ ਜੀ ਸੇਵਾ ਕਰਕੇ ਜਿੰਨਾ ਮਰਜ਼ੀ ਚੋ ਲੈਣ ਤੇ ਵੇਖੋ ਫਿਰ ਖੁੱਡੇ ਖੱਡੇ ਵੇਖੋ ਕਿੱਡੇ ਚੰਗੇ, ਚੌੜੀ ਵੇਖੋ ਮੈਂ ਕਿੰਨੀ ਮਗਰੋਂ
ਲੈ ਵੀ ਵੀਰ ਸਤਨਾਮ, ਚੋਣ ਚਾਣ ਵਾਲੇ ਪਾਸੇ ਦੂਰੋਂ ਨੇੜਿਓਂ ਕੋਈ ਆ ਜੇ।
ਐ ਪੋਲੀ ਭੂ ਕਰ ਗਈ ਜੀ।
ਆ
ਹਾਂਜੀ, ਐ ਵਧੀਆ ਥਣ ਬਣਾਉਂਦੀ, ਨੋਕ ਵਾਲਾ ਥਣ ਲੱਗਾ ਤੇ ਚਵਾਈ ਭਾਵੇਂ ਬੱਚੇ ਤੋਂ ਚਵਾਈ ਕਰਾ ਦਿਓ।
ਠੀਕ ਆ ਜੀ, ਠੀਕ ਹੈ ਭਰਾ।
ਹਾਂਜੀ,
ਤੇ ਦੇ ਦਈਏ ਕਿੰਨੇ ਦੀ?
ਦੇ ਦਾਂਗੇ, ਮੈਂ ਇੱਕ ਦਸ ਦੀ ਦੇ ਦਾਂਗੇ ਜੀ।
ਇੱਕ ਦਸ ਦੀ।
ਹਾਂਜੀ,
ਵੀ ਅੱਜ ਆਪਾਂ ਗੱਲਾਂ ਉਨੀਆਂ ਕੀ ਕਰਨੀਆਂ ਵੀ ਲੈਣ ਦੇਣ ਵਾਲੀਆਂ ਗੱਲਾਂ ਹੀ ਬਸ।
ਵੀਰ ਇੱਕ ਦਸ ਦੀ ਫਾਲਤੂ ਪੈਸੇ ਨਹੀਂ ਇਹ ਮੰਗਣੇ ਜੀ,
ਹਾਂ
ਹਾਂ ਹਾਂ,
ਇੱਕ ਤਿੰਨ ਦੀ ਮੈਂ ਦਵਾਂਗਾ।
ਇੱਕ ਤਿੰਨ ਦੀ।
ਹਾਂ ਨਹੀਂ ਸਤਨਾਮ ਸਿੰਘ ਐਵੇਂ ਗਲਤ ਫਾਇਦਾ ਕੋਈ ਨਹੀਂ ਆ ਮੁੱਲ ਮੁੱਲ ਦਾ।
ਚਲੋ,
ਨਹੀਂ ਨਹੀਂ, ਆਪਾਂ ਮੇਰੀ ਗੱਲ ਸੁਣੋ।
ਭਾ ਸੂਤ ਹੋਊ ਤੇ ਸਰਦਾਰ ਜੀ ਗਾਹਕ ਆਉਣੇ ਭਰ ਭਰ ਕੇ, ਤੇ ਜੇ ਭਾ ਨਜਾਇਜ਼ ਕੀਤਾ, ਪਿਛਲੀ ਵਾਰ ਅਸੀਂ ਗਾਵਾਂ ਦੇ ਮੁੱਲ ਜਾਇਜ਼ ਪਾਏ, ਦੋ ਮਿੰਟ ਹੀ ਲੱਗੇ ਸੰਧੂ ਸਾਹਿਬ, ਬੜੀ ਬਾਬੇ ਬੁੱਢੇ ਸਾਹਿਬ ਦੀ ਮਿਹਰ ਹੋਈ ਆ, ਭਾ ਹੀ ਵਿਕਣਾ।
ਆਹ ਬਿਲਕੁਲ ਜੀ ਬਿਲਕੁਲ।
ਹਾਂ
ਕੱਲ ਪ੍ਰਤਾਪ ਆਏ ਆ ਵੀ ਇੱਕ ਪੱਚੀ ਮੰਗ ਕੇ ਦੇ ਪਚਾਨਵੇਂ ਦੀ ਦੇਣੀ, ਉਹ ਗੱਲਾਂ ਨਾ ਹੋਣ ਵੀ
ਨਹੀਂ ਉਹ ਕੰਮ ਨਹੀਂ ਕਰਦੇ
ਸਾਡੇ ਚ ਉਹ ਗੱਲ ਨਹੀਂ ਕਿ ਅਸੀਂ ਘਟਣਾ ਨਹੀਂ ਇੱਕ ਰੁਪਈਆ ਵੀ
ਕੰਮ ਕੰਮ
ਵੀਰ ਜੀ। ਮੇਰੀ ਗੱਲ
ਮੁੱਲ ਜੋ
ਜਿਹੜਾ ਮੌਕੇ
ਸੁਣੋ, ਚਲੋ
ਮਰਜ਼ੀ ਹੋਵੇ।
ਤੇ ਕੋਈ ਸੌ
ਤੁਸੀਂ ਵੀ
ਹਾਂ
ਦੋ ਸੌ ਸੌ ਦੋ ਸੌ ਮੌਕੇ ਤੇ ਛੋਟ ਹੀ ਰਹਿ ਜੇ ਬਸ।
ਉਹ ਦੋ ਸੌ ਰੁਪਈਆ ਛੋੜ ਕਰਾਂਗੇ।
ਮੇਰੀ ਗੱਲ ਸ਼ੋਰ ਵਾਲਾ ਕੰਮ ਹੈ। ਵੇਖੋ ਮੇਰੀ ਗੱਲ ਸੁਣੋ, ਚਲੋ ਤੁਸੀਂ ਵੀ ਸਿਆਣੇ, ਬਾਹਰ ਵੀਡੀਓ ਬੰਦ ਗਈ ਆ।
ਹਾਂ
ਹਾਂਜੀ,
ਮੈਂ ਵੀਰ ਜੀ ਭਾਵੇਂ ਇੱਕ ਪੱਚੀ ਮੁੱਲ ਕਰੀਏ, ਮੈਂ ਤਾਂ ਵੀ ਵਿਕ ਜੂਗੀ।
ਵਜਨ ਵਾਟਾ ਹੀ ਬੜਾ, ਵਜੂਦ ਹੀ ਬੜਾ ਜੀ।
ਹਾਂ, ਪਰ ਅਸੀਂ ਮਤਲਬ ਐਵੇਂ ਗਲਤ ਮੁੱਲ ਨਹੀਂ ਕਰਦੇ, ਅਸੀਂ ਮੁੱਲ ਉਹ ਕਰਦੇ ਜਿਹੜਾ ਲੈ ਲੈਣਾ ਵਾ।
ਹਾਂ ਲਓ ਵੀ ਭਰਾਵੋ, ਇੱਕ ਲੱਖ ਤਿੰਨ ਹਜ਼ਾਰ ਦੀ ਇਹਦੇ ਵਿੱਚੋਂ ਇਕੱਲੀ ਛੋਟ ਛੱਪੇ ਦੀ ਗੁੰਜਾਇਸ਼ ਪਾਈ ਜਾਂਦਾ ਵੀ ਰਹਿ ਗਈ ਆ, ਉਹ ਕਿਸੇ ਵੀਰ ਦਾ ਰੱਸਾ ਛਡਾਈ ਕਰਾਂਗੇ ਪਿਆਰ ਮੁਹੱਬਤ ਨਾਲ, ਉਹ ਮਾਨਤਾਨ ਰੇਟ ਪਹਿਲਾਂ ਹੀ ਉਹਨੇ ਆਪਾਂ ਤੁੰਨ ਕੇ ਪਵਾ ਦੇਣੇ ਆ ਵੀ ਜਿਹੜਾ ਮਤਲਬ ਕਿ ਇੱਕ ਵੀਰ ਨੂੰ ਰਾਹ ਸਿਰ ਮਿਲ ਜੇ ਵੀ ਇਸ ਤੋਂ ਘੱਟ ਨਹੀਂ ਮਿਲਣੇਗੀ।
ਹਾਂਜੀ, ਹਾਂ ਵੱਡੀ ਮੈਂ ਵੀਰ ਜੀ ਬਹੁਤ ਜ਼ਿਆਦੀ ਪੂਰੀ ਫੁੱਲ ਵੱਡੀ ਮੈਂ ਆ ਕਰਮ ਵਾਲੀ, ਕੋਈ
ਬਸ ਬਸ ਫਾਲਤੂ ਫਾਇਦਾ ਨਹੀਂ ਸੰਧੂ ਸਾਹਿਬ,
ਠੀਕ ਆ ਜੀ।
ਇਹ ਨਹੀਂ ਵੀ ਛੋਟੀ ਮੈਂ, ਪੂਰੀ ਵਜਨ ਵੀ ਪੂਰਾ, ਕੱਦ ਵੀ ਪੂਰਾ।
ਸੋ ਬੌਲੇ ਤੇ ਆ ਮੇਰਾ ਵੀਰ ਲੈ ਕੇ ਜਾਓ, ਨਾਲੇ ਬੌਲਾ ਬੂਲਾ ਛਕੋ, ਨਾਲੇ ਛਕਾਓ, ਠੀਕ ਆ।
ਥੋੜਾ ਵੀ ਚੁੰਮਚੇ ਨਾਲ ਸੰਧੂ ਸਾਹਿਬ ਖਾਣ ਵਾਲਾ ਏ।
ਬਾਕੀ ਬਰੀਡ ਵਾਲੀ ਮੈਂ ਆ ਜੀ, ਪੂਰੀ ਫੁੱਲ ਕੁਆਲਿਟੀ ਦੇ ਵਿੱਚ।
ਹਾਂ
ਨੀਲੀ ਤੇ ਹਰੇ ਕੀ ਆਖੀ ਜਾਂਦਾ ਨੀਲੀ ਇਹ ਆ ਸਾਹਮਣੇ ਭੈਣ।
ਲੈ ਵੀ ਫਿਰ ਸਤਨਾਮ ਅੱਗੇ ਆ ਜਾਈਏ ਤੇ ਆਹ ਮੱਝ ਆਪਣੇ ਕੋਲ ਖੜੀ ਆ।
ਹਾਂਜੀ, ਤਿੰਨ ਨੰਬਰ ਤੇ ਦੂਜਾ ਸੂਆ ਝੋਟੀ ਸੂਈ ਸੂਈ ਆ ਜੀ।
ਦੂਜਾ ਸੂਆ, ਇਹਨੂੰ ਦਿਨ ਅੱਜ ਕਿੰਨੇ ਹੋ ਗਏ?
ਹਾਂ, ਇਹਨੂੰ ਹੋ ਗਏ ਸੱਤ ਅੱਠ ਦਿਨ ਹੋ ਗਏ ਜੀ।
ਅੱਠਾਂ ਸੱਤਾਂ ਦਿਨਾਂ ਦੀ ਸੂਈ ਹੈ, ਬੱਚਾ ਮਗਰ ਕੱਟਾ ਆ ਗਿਆ।
ਕੱਟਾ ਜੀ। ਹਾਂਜੀ,
ਤਾਂ ਝੋਟੀ ਆ ਵੀ ਪੂਰੀ ਫੱਬੀ ਆ।
ਬਹੁਤ ਜ਼ਿਆਦਾ ਫੈਸ਼ਨ ਵਾਲੀ ਝੋਟੀ ਆ ਇਹ ਵੀ ਕਿਤੇ ਪਸਮਾ ਕੇ ਝੋਟੀ ਕਿਤੇ ਗੱਲਾਂ ਹੀ ਛੱਡ ਦੋ।
ਲਓ ਵੀ। ਹਾਂ,
ਹਾਂ,
ਤੇ ਵੀਰ ਸਤਨਾਮ, ਹੁਣ ਚੋਣ ਜਾਣ ਦੀ ਅਗਲੇ ਪਿਛਲੇ ਦੀ ਐ ਬਰਾਬਰ,
ਇਹ ਕੋਈ ਗੱਲ ਨਹੀਂ, ਥਾਂ ਅਗਲੇ ਨਾਲ ਅਗਲਾ, ਮਗਲੇ ਨਾਲ ਮਗਲਾ ਬਰਾਬਰ ਹੋਊਗਾ।
ਸੰਧੂ ਸਾਹਿਬ ਡੋਕੇ ਨਾਲ ਡੋਕਾ ਬਰੋਬਰ ਹੋਊ, ਇਹ ਨਹੀਂ ਝੂਠ ਮਾਰਾਂਗੇ, ਰੋਜ਼ ਦਾ ਕੰਮ ਹੈ।
ਬਾਕੀ ਸਿੰਗੀ ਸੁੰਗੀ ਬਹੁਤ ਵਧੀਆ ਹੈ।
ਹਾਂਜੀ ਹਾਂਜੀ, ਵ- ਵਜਨ ਵੀ ਪੂਰਾ, ਕੱਦ ਵੀ ਪੂਰਾ ਜੀ।
ਅੱਖਾਂ ਉੱਖਾਂ ਦੇ ਵਿੱਚ ਜਵਾਬ ਆ, ਬਿੱਲੀਆਂ ਅੱਖਾਂ। ਜਿੱਦਾਂ ਇੱਕ ਆਪਾਂ ਨਾਰਮਲੀ ਗੱਲ ਕਰਦੇ ਹਾਂ ਦੋਸਤੋ, ਵੈਸੇ ਤਾਂ ਚਲੋ ਵੀਰ ਕਿਸੇ ਨੇ ਬਾਡੀ ਸਟਰਕਚਰ ਵੇਖ ਕੇ ਜੱਜਮੈਂਟ ਕਰਨੀ ਆ, ਕਿਸੇ ਨੇ ਕੁਛ ਵੇਖ ਕੇ ਆ। ਤੇ ਨੀਲੀ ਦੇ ਵਿੱਚ ਪੱਖ ਝੋਟੀ ਦਾ, ਬਹੁਤ ਸੋਹਣੇ ਬੱਚੇ ਵੀ ਲੈ ਸਕਦੇ ਹੋ ਤੁਸੀਂ। ਤੇ ਲਿਮਟਿਡ ਜੀ ਕੋਈ ਮਾਰਕਿੰਗ, ਬਿਲਕੁਲ ਜਾਇਜ਼ ਜੀ ਮਾਰਕਿੰਗ ਵਾਲੇ ਬੱਚੇ ਦਿਓ ਕਰਮ ਵਾਲੀ। ਹੁਣ ਮਗਰ ਕਟਾ, ਮੇਲ ਕਾਫ ਆ, ਅੱਠਾਂ ਸੱਤਾਂ ਦਿਨਾਂ ਦੀ ਸੂਈ ਵੀਰ।
ਹਾਂਜੀ ਹਾਂਜੀ ਹਾਂਜੀ, ਦੁੱਧ ਵੀ ਜੀ ਅੱਠ ਕਿਲੋ।
ਦੁੱਧ ਕਿੰਨਾ ਦੱਸਿਆ? ਅੱਠ ਕਿਲੋ, ਠੀਕ ਹੈ।
ਹਾਂਜੀ, ਜਿਹੜਾ ਭਾਂਡੇ 'ਚ ਪੈ ਜਾਣਾ।
ਜਵਾਬ ਦੋ ਕਿ ਵੀਰ ਸਤਨਾਮ, ਵੈਸੇ ਚਲੋ ਤੁਹਾਡਾ ਵੀ ਵਪਾਰ ਦਾ ਕੋਈ ਦਸ ਗਿਆਰਾਂ ਦਸ ਗਿਆਰਾਂ
ਵੇਖੋ ਵੀਰ ਜੀ, ਆਪਾਂ ਗਰੰਟੀ ਆਪਾਂ ਦੁੱਧ ਦੱਸਦੇ ਮੌਕੇ ਦਾ, ਅਗਲੇ ਘਰ ਦੀ ਗਰੰਟੀ ਨਹੀਂ ਆਪਾਂ ਦਿੰਦੇ।
ਆ,
ਮੁੜ ਕੇ ਜਿਹੜੀ ਗੱਲ ਮੂੰਹੋਂ ਨਿਕਲ ਜਾਂਦੀ ਨਾ, ਤੇ ਉਹ ਭੈਣ ਭਰਾ ਮੁੜ ਕੇ ਉਸੇ ਗੱਲ ਤੇ ਪੱਕਾ ਤੁਸੀਂ ਐਂ ਆਖਿਆ ਤੇ ਉਹ ਕੰਮ ਹੀ ਆਪਾਂ ਛੱਡਿਆ ਜੀ।
ਮਤਲਬ ਕਿ ਨਾਰਮਲ ਚਲੋ ਜਿੱਡੀ ਪਲੀ ਪਲੀਤੀ ਆ ਝੋਟੀ
ਅਸੀਂ ਭਾਜੀ ਸਾਂਭਦੇ ਨਹੀਂ ਕਿ ਮੁੜ ਕੇ ਜਾ ਕੇ
ਵੀ ਉਹ
ਹਾਂ
ਆਖ ਦਿੰਦੇ ਪੰਦਰਾਂ ਦਿਨੀ ਦੋਤੇ ਨਹੀਂ ਮੈਂ ਆਈ, ਦੋਤੇ ਕੀ ਆਉਣਾ।
ਵੀ ਤੁਸੀਂ ਬਾਰਾਂ ਕਿਹਾ ਤੇ ਬਾਰਾਂ ਨਹੀਂ ਦਿੰਦੀ, ਅਗਲੇ ਦੀ ਸੇਵਾ
ਹਾਂਜੀ, ਇਹ ਟੱਕਰ ਹਾਂ ਗਲਤ
ਹਾਂ
ਪਤਾ ਨਹੀਂ ਕਿਵੇਂ ਦੀ ਹੋਵੇ
ਹੋਏਗਾ। ਆਪਾਂ ਗੱਲ ਕਰਾਂਗੇ ਮੌਕੇ ਦੀ, ਸਾਡੇ ਕੋਲ ਮੁੜ ਕੇ ਜਾ ਕੇ ਵੇਖੋ ਜੀ, ਅੱਗੇ ਵੀ ਆਪਾਂ ਕਿਹਨਾਂ ਗੱਲ ਕੀਤੀ ਜਿਹਦਾ ਤਾਂ ਇਸੇ ਮਤਲਬ ਅਸੀਂ ਚਲ ਤੁਹਾਡੇ ਸਾਹਮਣੇ ਕੰਮ ਜ਼ਿਆਦਾ ਕਰਦੇ ਗਾਈ ਦਾ।
ਮੌਕੇ ਦੀ।
ਹੁਣ ਪੱਚੀ ਪੱਚੀ ਦੱਸ ਕੇ ਦਿੱਤੀਆਂ ਤੇ ਪੈਂਤੀ ਪੈਂਤੀ ਦੇਣ ਨਹੀਂ ਵਾ, ਛੱਤੀ ਛੱਤੀ ਦੇਣੀ।
ਹਾਂ ਹੂੰ
ਉਹਨਾਂ ਨੇ ਨਹੀਂ ਆਖਿਆ ਵੀ ਤੁਸੀਂ ਪੰਜ ਸੱਤ ਹਜ਼ਾਰ ਵੱਧ ਲੈ ਲਓ।
ਯਾਰ ਵੱਧ ਲੈ ਲਓ ਹਨਾ।
ਤੇ ਜਿਹਦੇ ਕੋਲ ਜਾ ਕੇ ਮੁੜ ਕੇ ਅੱਠ ਦਸ ਦੀ ਸੱਤ ਦਵੇ, ਵੀ ਅਸੀਂ ਆਖਾਂਗੇ ਦਸ ਦੇ ਜੂ ਕਿਸੇ ਸੱਤ ਦਵੇ, ਤੇ ਉਹ ਮੁੜ ਕੇ ਪੰਗਾ ਪਾ ਕੇ ਬਹਿ ਜਾਂਦਾ।
ਹਾਂ, ਤਾਂ ਦੋਸਤੋ ਮੌਕੇ ਦਾ ਦੁੱਧ ਦੱਸਿਆ ਜਾਊਗਾ ਤੇ ਮੌਕੇ ਦਾ ਬਿਲਕੁਲ ਦੁੱਧ ਦੇ ਹਿਸਾਬ ਨਾਲ ਪੈਸੇ ਲੈ ਜਾਣਗੇ।
ਦੁੱਧ ਮੌਕੇ ਦਾ ਇੱਥੇ ਕੋਈ ਭੈਣ ਭਰਾ ਭਾਵੇਂ ਚਾਰ ਡੰਗ ਚੋਈ ਜਾਵੇ।
ਵੀ ਇਹ ਗੱਲ ਨਹੀਂ ਹੈਗਾ ਵੀ ਕੱਲ ਨੂੰ ਕਹੇ ਵੀ ਪੰਦਰਾਂ ਕਿਲੋ ਦਊਗੀ ਤੇ ਅੱਜ ਡੇਢ ਲੱਖ ਮੰਗ ਲਓ, ਤੇ ਅੱਜ ਮੌਕੇ ਦੇ ਪੈਸੇ।
ਹਾਂਜੀ ਹਾਂ, ਅਸੀਂ ਪੈਸੇ ਲੈਣੇ ਮੌਕੇ ਤੇ, ਦੁੱਧ ਦੱਸਣਾ ਮੌਕੇ ਦਾ।
ਬਿਲਕੁਲ ਜੀ ਬਿਲਕੁਲ।
ਹਾਂ, ਇੱਥੇ ਇੱਥੇ ਜੇ ਕੋਈ ਘੱਟ ਵੱਧ ਨਹੀਂ, ਇੱਥੋਂ ਦੇ ਅਸੀਂ ਦੇਣਦਾਰ ਆ, ਗਾੜੀ ਦੀ ਕੋਈ ਗਰੰਟੀ ਨਹੀਂ।
ਅੱਛਾ ਵੀਰ, ਹਾਂਜੀ ਹਾਂਜੀ,
ਬਾਕੀ ਥਣ ਚੱਡੇ ਤੇ ਵੇਖੋ ਲੇਵਾ ਖੁੱਲੇ ਲੇਵੇ ਦੀ ਝੋਟੀ ਆ, ਕੋਈ ਇਹੋ ਜਿਹੀ ਨਹੀਂ ਗੀ।
ਲਓ ਜੀ ਬਿਲਕੁਲ ਜਿਹੜਾ ਦੋਸਤੋ ਲੇਵੇ ਦੀ ਤੁਸੀਂ ਇਹ ਸਾਈਜ਼ ਵੇਖ ਲਓ, ਬਣਤਰ ਵੇਖੋ, ਬਹੁਤ ਸੋਹਣੀ ਆ। ਬਾਕੀ ਜੰਮੀ ਪਲੀ ਪੂਰੀ ਆ, ਉਹਦੇ ਵਿੱਚ ਕੋਈ ਸ਼ੱਕ ਨਹੀਂਗਾ, ਨਿੱਗਰ ਠੀਕ ਹੈ ਜੀ।
ਪੂਰੀ ਵਜ੍ਹਾ ਖਾਂਦੀ ਪੀਂਦੀ ਬਹੁਤ ਚੰਗਾ ਕਰਮ ਵਾਲੀ।
ਸੋ ਪੂਰੀ ਚਾਰੂ ਝੋਟੀ ਦੀ ਨਿਸ਼ਾਨੀ ਹੈ ਜਿਹੜੀ ਪੂਰੀ ਤੁਸੀਂ ਵੇਖਿਓ, ਇਹ ਫੁੱਲ ਪਿੱਛੋਂ ਚੌੜੀ। ਅੱਛਾ ਵੀਰ ਸਤਨਾਮ, ਇਹ ਅੱਜ ਆਪਾਂ ਆਪਾਂ ਦੇਣੀ ਕਿੰਨੇ ਦੀ ਅੱਜ? ਹਾਂ ਨਾ ਜਿਹੜੀ
ਦੇਣੀ ਵੀਰ ਜੀ ਦਾ ਮੁੱਲ ਪਚਾਸੀ ਹਜ਼ਾਰ ਰੁਪਇਆ ਕਰਦੇ, ਬਿਆਸੀ ਹਜ਼ਾਰ ਦੀ ਝੋਟੀ ਦਾ।
ਬਿਆਸੀ ਹਜ਼ਾਰ ਦੀ।
ਹਾਂਜੀ,
ਕਸਰਾ ਕੁਸਰਾ ਕੱਢ ਕੁੱਢ ਕੇ ਗੱਲ ਕਰਦੇ ਕਦੇ
ਕਾਵਾ ਤੇ ਨਾਮ ਤਾਂ
ਨਹੀਂ ਧੱਕਾ ਠੀਕ ਹੀ ਆ,
ਤੇ ਧੱਕੇ ਵਾਲੇ ਦਾ ਕੰਮ ਨਾ ਤਾਂ ਆਪਾਂ ਕੀਤਾ ਨਾ ਹੀ ਹੋਵੇ, ਤੇ ਸਹਿੰਦਾ ਸਹਿੰਦਾ ਹੀ ਦੱਸ ਦੋ ਵੀ ਇੱਥੋਂ ਤੱਕ ਆਪਾਂ ਹਾਂ ਨਾ ਨਹੀਂ।
ਨਹੀਂ ਕਰਦਾ ਕੀ ਇਹਨਾਂ ਚਾਰ ਹਜ਼ਾਰ ਰੁਪਇਆ ਸੰਧੂ ਸਾਹਿਬ ਦੇ ਵਿੱਚੋਂ ਛੱਡਾਂਗੇ, ਦੋ ਘੱਟ ਅੱਸੀ ਹਜ਼ਾਰ
ਚਾਰ ਹਜ਼ਾਰ ਬਿਆਸੀ ਚੋਂ
ਜ਼ਿਆਦਾ ਨਾ
ਦੀ।
ਅਠੱਤਰ ਦੀ।
ਹਾਂ
ਸੱਤਰ ਹਜ਼ਾਰ ਦੀ, ਦੋ ਘੱਟ ਅੱਸੀ।
ਦੋ ਘੱਟ ਅੱਸੀ ਦੀ। ਕਿ ਇਹੋ ਜਿਹੀ ਝੋਟੀ ਮਿਲਣੀ ਨਹੀਂ, ਸਾਰਿਆਂ ਦੀਆਂ ਵੀਡੀਓ ਵੇਖ ਕੇ ਤੇ ਫਿਰ ਸਾਡੇ ਤੋਂ ਝੋਟੀ ਲਓ।
ਚਲੋ ਉਹ ਤਾਂ ਕੋਈ ਨਹੀਂ, ਆਪਾਂ ਆਪਣੀ ਗੱਲ ਕਰਨੀ, ਆਪਾਂ ਕਿਸੇ ਦੀ ਗੱਲ ਨਹੀਂ ਕਰਦੇ।
ਉਹ ਇੱਕ ਗੱਲ ਸਤਨਾਮ ਸਿੰਘ ਮੈਂ ਕਰਦਾ ਵਾਂ, ਭਾਅ ਬਿਲਕੁਲ ਮਿੱਠਾ ਵਾ।
ਹਾਂ,
ਹਾਂ
ਅਸੀਂ ਇੰਨਾ ਭਾਅ ਫਾਲਤੂ ਪਾਉਣ ਦਾ ਫਾਇਦਾ।
ਵਜਨ ਵੀਰ ਜੀ ਬੜਾ, ਬਾਕੀ ਸਿੰਗੀ ਸੁੰਗੀ ਬੜੀ ਸੋਹਣੀ, ਬੱਚਾ ਤਾਜ਼ਾ ਬੱਚਾ ਜੀ,
ਨਹੀਂ ਵੈਸੇ ਚਲੋ
ਬਹੁਤ ਤਾਜ਼ਾ ਬੱਚਾ ਵਿਖਾ ਦਿਓ
ਆਹ ਬੱਚਾ ਜੀ।
ਕਿਸੇ ਪਾਸੇ ਵਾਲੀ ਖੁੰਝੇਗੀ, ਬਾਕੀ ਵੀ ਸਤਨਾਮ ਮਿਲਦੀ ਮਿਲਾਉਂਦੀ ਹੱਸ ਕੇ ਖੇਡ ਕੇ।
ਸੰਧੂ ਸਾਹਿਬ ਇੱਕ।
ਉਹ ਨਹੀਂ, ਉਹ ਵੀਰ ਜੀ ਉਹ ਫੁੱਲ ਗਰੰਟੀ, ਜਦੋਂ ਬੱਚਾ ਛੱਡੋਗੇ ਉਸੇ ਵੇਲੇ ਮੈਂ ਝੋਟੀ ਬਸਮੂਗੀ।
ਐ ਲੱਤਾਂ ਕੱਟ ਕੇ ਮਿਲੂਗੀ। ਹਾਂ,
ਠੀਕ ਆ
ਇਹ ਨਹੀਂ ਵੀ ਬੱਚਾ ਛੱਡਾਂਗੇ ਆਉਣ ਨੂੰ ਭੱਜ ਆਉਣ ਨੂੰ, ਉਹ ਕੰਮ ਨਹੀਂ।
ਲਓ ਵੀ ਭਰਾਵੋ, ਮਿਲਣ ਮਲਾਪ ਬਿਲਕੁਲ ਠੰਡੀ ਆ, ਧੀਰੀ ਆ, ਤੇ ਮੈਨੂੰ ਲੱਗਦਾ ਵੀ ਝੋਟੀ ਨਵੀਂ ਆ, ਕੋਈ ਵੀਰ ਦੋ ਚਾਰ ਸੂਬੇ ਪੀਊਗਾ ਲਿਜਾ ਕੇ।
ਹਾਂਜੀ ਹਾਂਜੀ ਹਾਂਜੀ, ਬਾਕੀ ਕੁਆਲਿਟੀ ਵਾਲੀ ਆ।
ਕੋਈ ਇਹ ਨਹੀਂ ਹੈਗੀ ਵੀ ਕੋਈ ਖੋਲੇ ਵਾਲਾ ਖੋਲਿਆਂ ਦੇ ਵਿੱਚ ਨਹੀਂਗਾ, ਬਿਲਕੁਲ ਨਵੀਂ ਝੋਟੀ ਆ। ਕੱਟਾ ਤੁਹਾਨੂੰ ਦਿਖਾਉਣੇ ਆ, ਮਗਰ ਬੈਠਾ
ਹਾਂਜੀ, ਆਹ ਪਰਲਾ ਜੀ, ਆਹ ਸਾਹਮਣੇ ਆ ਨਿੱਕਾ ਬੱਚਾ, ਆਹ ਦੋ ਹੀ ਦੰਦ ਵੇਖੋ ਜੀ।
ਉਹ ਬੈਠਾ, ਠੀਕ ਆ ਜੀ। ਆਹ ਮਗਰ ਕੱਟਾ ਆ ਕਰੋ ਜਾ ਕੇ, ਠੀਕ ਆ ਜੀ।
ਹਾਂ, ਸਾਢੇ ਛੇ।
ਤੇ ਕੱਚੀ ਕੁੱਚੀ ਥਾਂ ਤੇ ਵੀਰ ਸਤਨਾਮ ਬੜੇ ਡੰਗਰ ਖੁਸ਼ ਰਹਿੰਦੇ ਆ।
ਉਹ ਹਾਂਜੀ, ਫਿਰ ਇੱਥੇ ਹੈਗਾ ਹੀ ਥਾਂ ਕੱਚਾ, ਇੱਕ ਛਾਂ ਛੂੰ ਦਾ ਫਿਰ ਇੱਥੇ।
ਨਹੀਂ ਇਹ ਅਸਲ ਦੇ ਵਿੱਚ ਨਾ ਚਾਹੀਦਾ ਹਰ ਥਾਂ ਟਿਕਾਣਿਆਂ ਦੇ
ਹਾਂਜੀ, ਜਿਆਦੇ ਪੱਕੇ ਥਾਂ ਨੇ ਬੱਚਿਆਂ ਦੇ ਗੋਡੇ ਰਗੜੇ ਜਾਂਦੇ ਜੀ।
ਰਗੜੇ ਜਾਂਦੇ ਆ ਤੇ ਗੋਡਿਆਂ ਤੋਂ ਚਲੇ ਜਾਂਦੇ ਆ ਬੱਚੇ ਬੁੱਚੇ।
ਹਾਂਜੀ ਹਾਂਜੀ, ਆ ਗੋਡੇ ਨੂੰ ਮੁੜ ਕੇ ਪੰਗਾ ਪੈ ਜਾਂਦਾ।
ਲਓ ਵੀ ਦੋਸਤੋ, ਅਠੱਤਰ ਹਜ਼ਾਰ ਦੀ ਮਿਲ ਜੂਗੀ ਤੁਹਾਨੂੰ।
ਹਾਂਜੀ,
ਅੱਗੇ ਵੀਰ ਸਤਨਾਮ
ਇਹ ਵੀ ਪਟਾਕਾ ਹੀ ਆ ਸੰਧੂ ਸਾਹਿਬ।
ਇਹ ਚਾਰ ਨੰਬਰ ਤੇ ਆ ਜੀ ਵੀਰ ਜੀ।
ਕਿਹਾ ਜੇ ਮੈਂ ਗਰਮੀ ਗੁਰਮੀ ਬੜੀ ਆ, ਵੇਖਿਆ ਜੀ ਕਿਤੇ ਕੋਈ?
ਸੂਈ ਨੂੰ ਨਹੀਂ, ਸੂਈ ਨੂੰ ਅੱਠ ਦਿਨ ਹੋ ਗਏ ਜੇ, ਸੂਆ ਇਹਦਾ ਦੂਜਾ ਜੇ।
ਅੱਛਾ ਜੀ,
ਕੋਈ ਭੈਣ ਭਰਾ ਤੀਜਾ ਮੰਨ ਲੇ, ਪਰ ਹੈ ਪੱਕਾ ਓਰੀਜਨਲ ਦੂਜਾ ਸੂਆ।
ਹੈ ਦੂਜੇ ਹੈ।
ਹਾਂ, ਤੇ ਲੈ
ਕਈ ਵਾਰ ਵੀਰ ਸਤਨਾਮ ਸੂਬਿਆਂ ਦਾ ਵੀ ਦੱਬਾ ਦੋਬਾ ਪਸ਼ੂ ਮਾਰ ਜਾਣ ਤੋਂ ਵੀ ਭੁਲੇਖਾ ਸੂਬਿਆਂ 'ਚ ਗਿਣਿਆ ਜਾਂਦਾ।
ਵੇਖੋ, ਕਈ ਵਾਰ ਪੱਕ ਬੁੱਕ ਕੇ ਬਣ ਜਾਂਦਾ ਵਾ, ਜਾਂ ਕਈ ਵਾਰ ਸਿੰਘ ਸੁੰਗ ਕੱਢਿਆ ਹੋਵੇ ਤਾਂ ਅਗਲਾ ਆਂਦਾ ਖਣੀ ਐਂ ਜਾਂਦੀ, ਪਰ ਹੈ ਰੀਅਲ ਦੂਜਾ।
ਅੱਛਾ, ਇਹਦੀ ਡਿਟੇਲ ਕੀ ਕਰਿਓ ਸਾਂਝੀ, ਕਿੰਨਵਾਂ ਸੂਬਾ ਤੀਜਾ ਮੰਨ ਲੈ।
ਤੇ ਦੂਜਾ ਸੂਆ।
ਚਲੋ
ਹਾਂਜੀ, ਸੂਈ ਨੂੰ ਅੱਠ ਅੱਠ ਨੌ ਦਿਨ ਹੋ ਗਏ, ਕੱਟੀ ਮਗਰ ਜੀ। ਤੇ ਲੇਵਾ ਵੇਖ ਲਓ, ਇਹਦੇ ਕੋਲ ਪੰਦਰਾਂ ਕਿਲੋ ਵਾਲੀ ਮੈਂ
ਅੱਛਾ, ਅੱਠ ਨੌ ਦਿਨ,
ਇਹਦਾ ਬੰਦਿਆਂ ਦੇ ਹਿਸਾਬ ਹੀ ਆ
ਹੈਗਾ।
ਅੱਠ ਨੌ ਦਿਨ ਹੋ ਗਏ ਆ, ਮਗਰ ਕੱਟੀ ਆ।
ਹਾਂਜੀ, ਕੱਟੀ। ਹਾਂਜੀ, ਦੁੱਧ ਅੱਠ ਕਿਲੋ ਜੀ।
ਤੇ ਦੁੱਧ ਕਿੰਨਾ ਤੁਸੀਂ? ਅੱਠ ਕਿਲੋ ਹੀ ਆ।
ਹਾਂਜੀ, ਅੱਠਾਂ ਤੋਂ ਪਲੱਸ ਹੋਊਗਾ, ਅੱਠ ਮੰਨੂ।
ਲਓ ਵੀ ਅੱਠ ਕਿਲੋ ਦੁੱਧ ਆ, ਅੱਠਾਂ ਨੌਵਾਂ ਦਿਨਾਂ ਦੀ ਸੂਈ, ਅੱਠ ਨੌ ਕਿਲੋ ਦੁੱਧ, ਅੱਠ ਕਿਲੋ ਦੁੱਧ ਘੱਟੋ ਘੱਟ ਅੱਠ ਕਿਲੋ ਦੁੱਧ ਮੰਨ ਕੇ ਸੌਦਾ ਕਰ ਲੇ।
ਹਾਂ, ਇਹ ਚਵਾਪ ਸਮਾ ਵੀਰ ਜੀ ਡੇਢ ਲੱਖ ਵਾਲੀ ਮੈਂ ਉਹਨੂੰ ਪਰੇ ਕਰਦੀ, ਏਡੀ ਚਵਾਪ ਸਮਾ ਲੱਗਾ।
ਬਖਾਲਾ ਫੂਲਾ ਕਰੋ ਚੈੱਕ ਜੀ।
ਹਾਂ, ਲੇਵਾ ਤੇ ਬਹੁਤ, ਪੱਧਰ ਵੀ ਬਹੁਤ ਕਰਮ ਵਾਲੀ। ਤੇ ਚਵਾਪ ਸਮਾ ਵੀਰ ਜੀ ਅੱਧਾ ਹੀ ਟੁੱਟੀਆਂ ਪਈਆਂ ਕਰਮ ਵਾਲੀ। ਆਹ ਕੱਟੀ ਜੇ ਮਗਰ ਕੱਟੀ ਵੇਖੋ ਕਿੱਡੀ ਕੁਆਲਿਟੀ ਵਾਲੀ।
ਲਓ ਵੀ ਤੋਹਫੇ ਹੀ ਆ ਚੀਜ਼ਾਂ, ਠੀਕ ਆ ਜੀ। ਆਹ ਵੇਖੋ ਤੁਸੀਂ ਲੇਵੇ ਦੀ ਬਣਤਰ ਵੇਖੋ, ਆਹ ਕਰੋ ਚੈੱਕ, ਬਹੁਤ ਸੋਹਣੀ ਬਣਤਰ ਆ ਲੇਵੇ ਦੀ, ਇੱਕ ਸਾਰ ਪੱਧਰ ਲੇਵਾ ਤੇ ਚੋਣ ਚਾਣ ਚੰਗੀ ਆ, ਠੀਕ ਆ ਜੀ।
ਹਾਂਜੀ, ਆਹ ਕੱਟੀ ਕੱਟੀ ਪੂਰੀ ਫੁੱਲ ਪਰੀ।
ਆਹ ਮਗਰ ਕੱਟੀ ਏ, ਅੱਠਾਂ ਨੌਵਾਂ ਕੁ ਦਿਨਾਂ ਦਾ ਬੱਚਾ ਤੁਸੀਂ ਆ ਦੇਖ ਲੈਣਾ।
ਕੱਟੀ ਨੂੰ ਝਾਂਜਰਾਂ ਪਾਤੀਆਂ ਤੇ ਮੈਂ ਇਹਨੂੰ ਪੱਠੇ ਵੀ ਨਹੀਂ ਪਾਏ।
ਅੱਛਾ
ਚਲੋ ਸ਼ੌਂਕ ਹੁੰਦਾ ਆਪਾਂ।
ਹਾਂ ਹਾਂ, ਤੇ ਚੰਗੀ ਆ ਕੱਟੀ ਵੀ ਸੋਹਣੀ ਮਗਰ।
ਹਾਂਜੀ ਹਾਂਜੀ, ਕੱਟੀ ਬਹੁਤ ਚੰਗੀ, ਕਾਲੀ ਸ਼ਾਹ।
ਤੇ ਵੀਰ ਸਤਨਾਮ ਦੇ ਦਈਏ ਕਿੰਨੇ ਦੀ? ਹਾਂ ਨਾ
ਦੇ ਦਾਂਗੇ ਆਪਾਂ ਰੋਕਣਾ ਵੀਰ ਜੀ, ਮੁੱਲ ਪਝੱਤਰ ਕਰਦੇ ਆ ਤੇ ਦੋ ਹਜ਼ਾਰ ਰੁਪਏ ਛੱਡਦੇ, ਤਿਹੱਤਰ ਦੀ ਮੈਂ ਦੇ ਦਾਂਗੇ।
ਹਾਂਜੀ, ਤਿਹੱਤਰ ਦੀ।
ਹਾਂਜੀ,
ਪ੍ਰਤਾਪ ਸਿੰਘ ਹੈ
ਪੂਰੇ ਸੱਤਰ ਦੀ ਦੇ ਦਾਂਗੇ, ਪੂਰੇ ਸੱਤਰ ਦੀ।
ਸੱਤਰ ਜ਼ਿਆਦਾ।
ਸੱਤਰ ਦੀ। ਨਹੀਂ ਕੋਈ ਨਹੀਂ, ਕੋਈ ਨਹੀਂ।
ਹਾਂਜੀ, ਮੈਂ ਵੀਰ ਜੀ ਕੁਆਲਿਟੀ ਬੜੀ, ਦੁੱਧ ਮੈਂ ਦਸ ਕਿਲੋ ਭਰਨ ਵਾਲੀ ਹੈ।
ਹਾਂ ਕੋਈ ਗੱਲ ਨਹੀਂ, ਸੱਤਰ ਹਜ਼ਾਰ ਦੀ ਦੋਸਤੋ ਇਹ ਮਿਲ ਜੂਗੀ ਤੁਹਾਨੂੰ, ਠੀਕ ਆ।
ਚਲੋ
ਤੇ ਦੁੱਧ ਅੱਜ ਦੇ ਮੌਕੇ ਜਿੰਨਾ ਅੱਗੇ ਮੇਰਾ ਵੀਰ ਹਰ ਵਾਰ ਆਪਾਂ ਵਾਰ-ਵਾਰ ਉਹੀ ਗੱਲ ਦੁਹਰਾਈ ਜਾਈਏ ਤੇ ਚੰਗੀ ਗੱਲ ਨਹੀਂ।
ਹਾਂਜੀ ਹਾਂਜੀ ਅੱਠ ਕਿਲੋ ਦੇ ਜਿੱਦਾਂ ਮਰਜ਼ੀ ਕੋਈ ਚੋਈ ਜਾਵੇ ਭੈਣ ਭਰਾ, ਕੋਈ ਪਰਵਾਹ ਨਹੀਂ।
ਇੱਕੇ ਵਾਰੀ ਮੇਰਾ ਵੀਰ ਤੁਸੀਂ ਸਮਝਦਾਰ ਜੇ, ਆਪਦੀ ਚੰਗੀ ਸੇਵਾ ਕਰੋ। ਮੇਰੇ ਵੱਲੋਂ ਭਾਵੇਂ ਦੋਸਤੋ ਕੋਈ ਵੀਰ ਦਸ ਕਿਲੋ ਚੋਲੇ, ਗਿਆਰਾਂ ਚੋਲੇ, ਉਹ
ਹਾਂ, ਗਾੜੀ
ਬਿਲਕੁਲ ਜੀ ਬਿਲਕੁਲ।
ਤੁਹਾਡੀ ਸੇਵਾ ਹੈ।
ਅਗਲੇ ਸੇਵਾ।
ਅੱਜ ਅੱਠ ਕਿਲੋ ਚੋਗੇ ਮੇਰਾ ਭਰਾ ਤਸੱਲੀ ਕਰਕੇ ਲੈ ਜਾਓ, ਠੀਕ ਆ।
ਹਾਂਜੀ,
ਲੇਵੇ ਲੋਵੇ ਦੀ ਬਾਕਮਾਲ, ਬਹੁਤ ਸੋਹਣਾ ਲੇਵਾ ਪੱਟਾਂ ਦੇ ਸਣ ਦੇ ਵਿਚਕਾਰ, ਤੇ ਓਨੀ ਅੱਗੇ ਓਨੀ ਪਿੱਛੇ ਦੀ।
ਫਿਰ ਨੋਕਲਾ ਥਾਂ ਲਗਾ, ਅੰਗੂਠੇ ਦੀ ਮੋਟੀ ਧਾਰ ਪੈਂਦੀ ਕਰਮਾਂ ਦੀ।
ਹਾਂ ਲੈ ਵੀ ਵੀਰ ਸਤਨਾਮ ਅੱਗੇ ਆ ਗਈ ਆਪਣੇ ਕੋਲ ਜਿਹੜੀ ਪਹਿਲਾ ਸੂਆ ਗੱਭਣ ਹੈ।
ਇਹ ਪਹਿਲਾ ਸੂਆ ਕੱਟੀ ਆ ਜੀ, ਇਹ ਇਹ ਨਹੀਂ ਸੂਈ ਆ ਜੀ।
ਅੱਛਾ
ਇਹਨੂੰ ਵੀਰ ਜੀ ਸੂਈ ਨੂੰ ਮਤਲਬ ਦੋ ਮਹੀਨਿਆਂ ਤੋਂ ਅੰਦਰ ਅੰਦਰ ਹੀ ਆ। ਇਹਦੇ ਨਾਲ ਬੱਚੇ ਨੇ ਦੁੱਧ ਨਹੀਂ ਉਹਨੇ ਚੁੰਗਿਆ, ਸੇਲ ਭੁੱਲ ਗਿਆ ਜਿੱਦਾਂ, ਤੇ ਉਹ ਮੁੜ ਕੇ ਉੱਦਾਂ ਪਿਆਉਂਦੇ ਪਿਆਉਂਦੇ ਰਹੇ, ਪਰ ਬੱਚਾ ਨਹੀਂ ਤਾਂ ਬਚਿਆ ਜੀ।
ਹਾਂਜੀ ਹਾਂਜੀ। ਅੱਛਾ ਜੀ, ਅੱਜ ਮਹੀਨਾ ਕਿੰਨਾ ਹੋ ਗਿਆ?
ਹਾਂਜੀ, ਡੇਢ ਮਹੀਨਾ, ਦੋ ਮਹੀਨਿਆਂ ਤੋਂ ਅੰਦਰ ਅੰਦਰ ਹੀ ਆ, ਡੇਢ ਮਾਲੇ ਕੋ ਪੌਣੇ ਦੋ ਮਾਲੇ।
ਡੇਢ ਡੇਢ ਮਹੀਨਾ ਹੋ ਗਿਆ। ਤੇ ਝੋਟੀ ਹੈ ਪਹਿਲਣੀ ਹੈ।
ਪਹਿਲਾ ਪਹਿਲਾ ਅੱਠ ਕਿਲੋ।
ਦੁੱਧ ਕਿੰਨਾ ਵੀਰੇ? ਅੱਠ ਕਿਲੋ ਮਿਲਦੀ ਹੁਣ ਪਹਾੜੇ ਤੇ ਆਪਣੇ ਕੋਲ।
ਹਾਂਜੀ, ਉਹ ਉੱਥੇ ਉਹ ਮਤਲਬ ਉੱਦਾਂ ਚੋ ਲੈਂਦੇ ਸੀਗੇ ਤੇ ਪਰ ਮੈਂ ਹਾਲੇ ਸਵੇਰੇ ਟੀਕਾ ਲਾਇਆ ਜੀ, ਮੇਰੇ ਕੋਲ ਰਾਤ ਹੀ ਆਈ, ਰੋਕ ਲਿਆ ਸੀ।
ਹਾਂ ਅੱਛਾ, ਰੋਕੀ ਪ੍ਰਤਾਪ ਇੱਥੇ ਰੋਕੀ ਮੈਡਮ ਵਿਖਾਈਏ ਬਾਈ।
ਪਰ ਇੰਨੀ ਗੱਲ ਵੀ ਹਿੱਲੀ ਨਹੀਂ ਕਰਮ ਵਾਲੀ, ਟੀਕਾ ਲਵਾ ਕੇ ਆਇਆ ਮੈਂ, ਵਧੀਆ ਬਾਲਟੀ ਥੱਲੇ ਰੱਖ ਕੇ ਚੋਈ।
ਹਾਂ ਬਾਕੀ ਆਪਾਂ ਵੀਰ ਸਤਨਾਮ ਕਹਿਣ ਨੂੰ ਕਹਿਣ ਗੱਲਾਂ, ਝੋਟੀ ਵੈਸੇ ਪੂਰੀ ਹੈ ਸ਼ਾਹੀ ਸ਼ੂਈ ਵੀ।
ਵੱਡੀ ਬੜੀ ਜ਼ਿਆਦਾ ਚੰਗੀ ਕੱਟੀ ਆ।
ਤੇ ਭਾਅ ਵੀ ਵੇਖਿਓ ਜੇ ਕਿੱਡਾ ਮਿੱਠਾ ਹੋਣਾ, ਮੁਕਤ ਵਾਲਾ ਹੀ ਆ।
ਵੇਖੋ, ਹਾਂ, ਵਜਨ ਵੇਖੋ ਤੇ ਸ਼ਕੀਨੀ ਵੇਖੋ ਤੇ ਫਿਰ ਥਾਣ ਵੇਖੋ, ਮੁੱਠੀ ਵਾਲਾ ਥਾਣ ਲੱਗਾ ਕਰਮਾ।
ਅੱਛਾ ਲਓ ਵੀ ਦੋਸਤੋ, ਸ਼ਾਇਦੋਂ ਮਿੱਠਾ ਜਿਹੜਾ ਭਾਅ ਕਰ ਦੇਣਾ, ਸ਼ਾਇਦੋਂ ਮਿੱਠਾ।
ਹਾਂ,
ਆਹ ਕਰੋ ਚੈੱਕ, ਅੱਠ ਕਿਲੋ ਧਾਰਾਂ ਦੇ ਥੱਲੇ। ਤੇ ਉਹ ਆਪਾਂ ਕੋਈ ਇੱਕ ਟਾਈਮ ਲਾ ਲਿਆ ਕੋਈ ਟੀਕਾ ਟੂਕਾ?
ਮੈਂ ਸਵੇਰੇ ਵੀ ਜੀ ਲਾਇਆ ਪਰ ਇਹਨੇ ਖਰਾਬ ਨਹੀਂ ਕਰਮਾ ਨੇ ਕੀਤਾ, ਚਵਾ ਲਿਆ ਚੁੱਪ ਕਰਕੇ ਖਾਈ ਗਈ ਭਾਣਾ ਤੇ ਮੈਂ ਚੋਲੀ ਥੱਲੇ ਬਾਲਟੀ ਰੱਖ ਕੇ ਆਈ।
ਅੱਛਾ ਜੀ,
ਇਹ ਨਹੀਂ ਵੀ ਟੀਕਾ ਲਾ ਕੇ ਲੱਤਾਂ ਮਾਰੂ
ਲਓ ਜੀ ਥਣ ਥੂਣ ਜਿਹੜਾ ਵੇਖੋ ਦੋਸਤੋ, ਬਹੁਤ ਪਿਆਰਾ ਥਣ, ਹੱਥੀ ਚਵਾਈ ਦਾ। ਅੱਛਾ ਵੀਰ ਸਤਨਾਮ, ਧਾਰਾਂ ਦੇ ਅਗਲੇ ਪਿਛਲੇ ਦੀ ਬਰਾਬਰ।
ਐ, ਅਗਲੇ ਨਾਲ ਅਗਲਾ ਮਗਰ ਬਰਾਬਰ ਕੇ ਕੋਈ ਗੱਲ ਨਹੀਂ, ਚਵਾ ਕੇ ਦਵਾਂਗੇ।
ਮੈਂ ਨਾ ਵੀ ਇਹ ਨਾ ਵੀ ਆਪਣੇ ਸੱਜਣ ਬੜੀ ਦੂਰੋਂ ਦੂਰੋਂ ਆਉਂਦੇ ਜੇ ਤੇ ਬਾਅਦ ਇੱਥੇ ਆਣ ਕੇ
ਆਪਾਂ ਵੀ ਚੋ ਚੋ ਕੇ
ਹੁਣ ਇਹਨੇ ਮਾੜਾ ਏਦਾਂ ਕਰਨਾ ਮੈਂ ਧਾਰ ਮਾਰ ਦਵਾਂਗਾ। ਸੁਖੀ ਪ੍ਰਤਾਪ ਸਿੰਘ
ਨਹੀਂ, ਇਹਨੇ ਕੀ ਆਖਣਾ ਮਾਰ ਦੂ।
ਦੇਖੋ,
ਸੁਬਾਹ ਚਵਾਈ ਚੁਈ ਨਾ ਹੁੰਦਾ, ਬੇਟਾਈਮਾ ਟਾਈਮ ਆ, ਹੁਣ ਤਾਂ ਕੋਈ ਟਾਈਮ ਬੇਟਾਈਮ ਹੋਇਆ ਪਿਆ, ਫਿਰ ਫਿਰ ਵੀ ਆਪਾਂ ਨੂੰ ਚੈੱਕ ਕਰਵਾ ਦਈਏ ਧਾਰਾਂ।
ਮੋਟੀ ਧਾਰ ਵੀ। ਹਾਂਜੀ,
ਲਓ ਜੀ,
ਮੋਟੀ ਧਾਰ ਜੀ, ਇਹ ਨਹੀਂ ਵੀ ਕੋਈ ਚਵਾਈ ਦੀ ਗਲਤ ਹੋਊਗੀ।
ਲਓ ਦੋਸਤੋ, ਸਰੂ ਮੋਟੇ ਖੁੱਲੇ ਸਰੂ ਆ ਤੇ ਵੇਖੋ ਧਾਰ ਕਿੱਡੀ ਮੋਟੀ ਮੋਟੀ ਧਾਰ ਨਾਲ ਦੀ
ਦੇਖੋ,
ਇਹ ਨਹੀਂ ਵੀ
ਨਾਲ ਹੀ।
ਕੋਈ ਗੱਲ ਨਹੀਂ।
ਲੱਤਾਂ ਮਾਰੂ ਵੜ ਵੜ ਕੇ, ਠੰਡੀ
ਠੀਕ ਹੈ ਜੀ, ਠੀਕ
ਹਾਂ, ਹੈ ਠੰਡੀ ਹੈ ਝੋਟੀ, ਹੋ ਸਕਦਾ ਸ਼ਾਮ ਨੂੰ ਭਾਵੇਂ ਮਿਲ ਪਈ ਕਰਮ ਵਾਲੀ।
ਧੀਰੀ ਪੂਰੀ ਆ।
ਬਿਲਕੁਲ ਜੀ।
ਹਾਂਜੀ
ਅਸਲ ਦੇ ਵਿੱਚ ਨਾ ਵੀਰ ਸਤਨਾਮ ਰੰਗ ਵੀ ਬਿਲਕੁਲ ਕਹਿ ਦਿੰਦੇ ਕਾਲੇ ਗੁਲਾਬ ਜਾਮਨ ਉਹ ਦੂਜੇ
ਰੰਗ ਵੇਖੋ ਸੰਧੂ ਸਾਹਿਬ ਕਿੱਡਾ ਐ ਕਾਲਾ ਵਾ ਬਰੀਕ।
ਹਾਂ
ਵਰਗਾ।
ਉਹੋ ਹੀ ਗੱਲ ਉਹੋ ਹੀ ਬਣ ਗਈ, ਕਾਲੇ ਗੁਲਾਬ ਜਾਮੂ ਵਾਲੀ ਗੱਲ ਬਣ ਗਈ ਕਿ ਸੰਧੂ ਸਾਹਿਬ।
ਹਾਂਜੀ ਹਾਂ
ਠੀਕ ਹੈ ਮਹਾਰਾਜ, ਠੀਕ ਹੈ।
ਹਾਂਜੀ
ਲੈ ਵੀਰ ਸਤਨਾਮ ਦੇ ਦਈਏ ਕਿੰਨੇ ਦੀ ਫਿਰ?
ਦੇ ਦਾਂਗੇ ਵੀਰ ਜੀ ਮੁੱਲ ਤੇ ਭਾਵੇਂ ਹੁਣ ਝੋਟੀ ਉਦਾਂ ਬੱਚਾ ਬੁੱਚਾ ਦਾ ਫਿਰ ਤਾਂ ਭਾਵੇਂ ਪਚਾਸੀ ਦੀ ਵੇਚ ਲੈਂਦੀ।
ਆਹ
ਹੁਣ ਆਪਾਂ ਮੁੱਲ ਇਹਦਾ ਕਰਦੇ ਹਾਂ ਸੱਤਰ ਹਜ਼ਾਰ ਰੁਪਈਆ,
ਸੱਤਰ ਸੁੱਤਰ ਨਹੀਂ ਸਤਨਾਮ ਸਿਆ ਮੰਗਣਾ ਚਾਹੀਦਾ, ਗੱਲ ਕਰ। ਸੱਤਰ ਨਹੀਂ ਬੱਚਾ ਹੁੰਦਾ ਫੇਰ ਸੰਧੂ ਸਾਹਿਬ ਅਸੀਂ ਮੰਗਣਾ ਹੀ ਸੱਤਰ। ਹੁਣ ਤੇ ਕੰਮ ਨਾ ਕੇ ਸੁੱਟ ਦੇਣੀ ਆ।
ਪੈਂਹਠ ਹਜ਼ਾਰ ਦੇ ਦੇ ਦਾਂਗੇ,
ਪੈਂਹਠ ਹਜ਼ਾਰ
ਮੈਂ
ਪੈਂਹਠ ਦੀ ਦੇ ਦਾਂਗੇ,
ਨਹੀਂ, ਪੈਂਹਠ ਦੀ ਵੀ ਨਹੀਂ, ਪੈਂਹਠ ਦੀ ਵੀ ਨਹੀਂ,
ਦੀ ਨਹੀਂ, ਸੱਠ ਹਜ਼ਾਰ ਦੀ, ਸੱਠ ਹਜ਼ਾਰ ਦੀ ਦਵਾਂਗੇ, ਡੰਡਾ ਜਾਣਾ ਵੱਟੀ
ਪੈਂਹਠ ਦੀ ਦੇ।
ਆਹ
ਜਾ, ਸੱਠ ਹਜ਼ਾਰ ਦੀਆਂ ਨਾ ਕਰਾਂਗੇ ਸੰਧੂ ਸਾਹਿਬ।
ਸੱਠ ਹਜ਼ਾਰ ਦੀ।
ਹਾਂ, ਇਹ ਲੈ ਸੱਜਰ ਹੀ ਜਾਣੀ, ਇਹਨੂੰ ਟੋਕਰ ਨਾ ਕੋਈ ਕਰਕੇ ਲਵੇ,
ਬੱਚਾ ਚਲੋ ਬੱਚੇ ਦਾ।
ਹਾਂ
ਹਾਂ
ਸੱਜਰ ਤੋਂ ਹੋਏ।
ਵੀ ਆ ਹੁਣ ਬਿਨ ਬੱਚੇ ਤੋਂ ਕੋਈ ਵੀਰ ਭੁਲੇਖੇ ਚ ਨਾ ਰਵੇ, ਜ਼ਿਆਦਾ ਸਮਾਂ ਨਹੀਂ ਹੋਇਆ।
ਹਾਂ ਹਾਂਜੀ ਹਾਂਜੀ ਹਾਂਜੀ।
ਹਾਂ, ਨਹੀਂ ਥੋੜਾ ਟਾਈਮ ਹੋਇਆ ਜੀ।
ਲਓ ਜੀ, ਅੱਜ ਦੋਸਤੋ ਸੱਠ ਹਜ਼ਾਰ ਦੀ ਤੁਹਾਨੂੰ ਮਿਲ ਜੂਗੀ ਝੋਟੀ, ਵਾਕਿਆ ਝੋਟੀ ਆ, ਠੀਕ ਹੈ ਜੀ, ਬਹੁਤ ਸੋਹਣੀ ਹੈ, ਨਿੱਗਰ ਪਿੰਡੇ ਦੀ।
ਹਾਂ, ਉਹ ਫਿਰ ਵੇਖੋ ਖੁੱਡਾ ਖੱਡਾ ਵੇਖੋ ਕਿੱਡਾ ਪਲੀ ਪਲੋਸੀ ਆ ਤੇ ਨਿੱਗਰ ਝੋਟੀ ਗਾੜੀ ਰੰਗ ਦੀ ਕਰਮਾਂ ਦੀ।
ਤੇ ਵੇਖੋ ਪੱਧਰ ਤੁਸੀਂ, ਆ ਬਹੁਤ ਸੋਹਣਾ ਬੁਖਾਰ।
ਭਾਅ ਤੇ ਤੋਕੜਾਂ ਵਾਲਾ ਹੀ ਕਰਤਾ ਹੁਣ ਤੇ।
ਤੇ ਬਾਕੀ ਅੱਗੇ ਮੇਰਾ ਵੀਰ ਅਸਲ ਦੇ ਵਿੱਚ ਨਾ ਕਰਮ ਵਾਲੀ ਦੂਜੇ ਤੀਜੇ ਸੂਏ ਸਤਨਾਮ ਸਿੰਘ ਰੰਗ ਢੰਗ ਵਿੱਚ ਕਰੂਗੀ ਕਾਇਮ, ਦੂਜੇ ਸੂਏ ਝੋਟੀਆਂ ਬਣਦੀਆਂ ਜਾ ਕੇ, ਬਾਕੀ ਪਹਿਲਣ ਝੋਟੀ ਹੁਣ ਵੀ ਬੜੀ ਕਮਾਲ ਦੀ ਆ।
ਵੱਡੀ ਮੈਂ ਬਣ ਜਾਣੀ ਆ ਜੀ, ਵੱਡੀ ਮੈਂ। ਹਾਂ ਹਾਂਜੀ, ਹੌਲੀ।
ਲੈ ਵੀਰ ਸਤਨਾਮ ਅੱਗੇ ਆ ਜਾਈਏ ਆਪਣੇ ਕੋਲ ਜਿਹੜੀ ਇਹ।
ਹਾਂ, ਆ ਗਈ ਝੋਟੀ ਆਪਣੇ ਕੋਲ।
ਅੱਛਾ ਜੀ,
ਇਹ ਵੀਰ ਜੀ ਦੂਜਾ ਸੂਆ ਝੋਟੀ ਸੂਈ ਜੇ, ਤੇ ਮਤਲਬ ਉੱਚੇ ਬੱਚੇ ਦੀ ਆ।
ਦੂਜਾ ਸੂਆ,
ਇਹਨੂੰ ਟੀਕਾ ਭਰਨ ਨੂੰ ਕੋਈ ਵੀਹ ਬਾਈ ਦਿਨ ਹੋ ਗਏ ਜੀ।
ਬੱਚਾ ਮਗਰ ਦੇ ਕੀ ਵੀਰ?
ਕੱਟੀ ਵਗਰ ਵਰਗੀ ਕੁਆਲਿਟੀ ਦੀ ਵੇਖੋ, ਕੱਟੀ ਕਿੱਡੀ ਟੌਪ ਦੀ ਆ ਵੇਖੋ।
ਲਓ ਜੀ ਕੱਟੀ ਦਿਖਾ ਦਿਓ। ਅੱਜ ਮਹੀਨੇ ਕਿੰਨੇ ਹੋ ਗਏ ਆ?
ਬੱਚਾ ਤੇ ਪੰਜਾਂ ਛੇ ਮਹੀਨੇ ਦਾ ਹੋਊਗਾ ਜੀ।
ਛੇਆਂ ਕੁ ਮਹੀਨਿਆਂ ਤੋਂ ਘੱਟ ਤਾਂ ਕੀ ਹੋਣਾ।
ਆਵੇ ਆਪਾਂ ਦੀਆਂ ਦੋ ਮਹੀਨੇ ਦੀ ਉਹ ਗੱਲ ਹੈ ਜੀ।
ਹਾਂ, ਆਹ ਕੱਟੀ ਆ ਗਈ ਮਗਰ।
ਹਾਂ, ਕੱਟੀ ਮੈਂ ਨਾਲੋਂ ਵੀ ਚੰਗੀ ਜੀ।
ਲਓ ਵੀ ਮਗਰ ਕੱਟੀ ਆ, ਬਿਲਕੁਲ ਬਰਾਬਰ ਦੀ ਕੱਟੀ ਹੋਈ ਪਈ ਹੈ।
ਹਾਂ,
ਲੈ ਵੀ ਸਿੰਘ ਸੁੰਗ ਵੀ ਬੜਾ ਛੋਟਾ ਗਲਾਈ ਦੇ ਵਿੱਚ ਕਰ ਲਿਆ।
ਤਾਂ ਮੋੜ ਦੇਣਾ ਸਿੰਘ ਨੇ।
ਠੀਕ ਹੈ ਜੀ।
ਇਹ ਤੇ ਨਾ ਹੁਣ ਸੰਧੂ ਸਾਹਿਬ ਉਹ ਗੱਲ ਬਣ ਗਈ ਹੂੰ, ਜਿਸ ਤਰ੍ਹਾਂ ਉਹ ਗੀਤ ਆ ਬੁੱਢੀਆਂ ਨਹੀਂ ਗਾਉਂਦੀਆਂ ਹੁੰਦੀਆਂ, ਭੱਜ ਕੇ ਗਿੱਧੇ ਵਿੱਚ ਬਣੀਆਂ ਤੇ ਮਾਵਾਂ ਧੀਆਂ ਇੱਕੋ ਜਿਹੀਆਂ, ਤੇ ਉਹ ਗੱਲ ਬਣ ਗਈ ਆ।
ਆਹ ਹਾਂ, ਕਿਵੇਂ ਕਿਵੇਂ?
ਭੱਜ ਕੇ ਗਿੱਧੇ ਵਿੱਚ ਵੜੀਆਂ ਤੇ ਮਾਵਾਂ ਧੀਆਂ ਇੱਕੋ ਜਿਹੀਆਂ, ਇੱਕੋ ਜਿਹੀਆਂ ਹੀ ਹੋ ਗਈਆਂ ਹੁਣ, ਕੋਈ ਕਸਰ ਨਹੀਂ ਹੈਗੀ ਇਹਨਾਂ ਦੇ ਵਿੱਚ।
ਠੀਕ ਹੈ ਜੀ। ਹਾਂ ਠੀਕ ਆ, ਲਿਆਓ ਕੱਢੀਏ ਬਾਹਰ ਦਿਖਾਈਏ। ਹਾਂ, ਪ੍ਰਤਾਪ ਸਿੰਘ ਵੀ ਪੂਰੇ ਗਾਣੇ ਸੁਣਦਾ, ਕੋਈ ਵੀ ਨਹੀਂ ਹੈ। ਅੱਛਾ ਸਤਨਾਮ, ਦੁੱਧ ਕਿੰਨਾ ਦੱਸਿਆ ਹੈਗਾ ਤੁਸੀਂ?
ਨਹੀਂ ਨਹੀਂ ਹੁਣ ਭਰਾ
ਪੰਜ ਕਿਲੋ।
ਪੰਜ ਕਿਲੋ।
ਨਹੀਂ ਤੇ ਅਸੀਂ ਹੁਣ ਭਰਾਵਾਂ ਨਾਲ ਹੱਥ ਟੱਟੇ ਤੇ ਕਰਨੇ ਆ ਨਾ ਗੱਲ ਤੇ ਇਹ ਆ ਸੰਧੂ ਸਾਹਿਬ।
ਹਾਂ ਆ ਨਹੀਂ ਨਹੀਂ ਚਾਹੀਦੇ ਚਾਹੀਦੇ ਰੌਣਕ ਮੇਲਾ, ਐਂਟਰਟੇਨਮੈਂਟ ਵੀ ਚਾਹੀਦਾ, ਹੱਸਣਾ ਖੇਡਣਾ ਵੀ ਜ਼ਰੂਰੀ ਆ।
ਹਾਂ, ਐ ਵੇਖੋ ਕਾਲੀ ਸ਼ਾਹ ਪੂਛ ਤੱਕ ਮੈਂ ਕਾਲੀ ਜੀ।
ਪੰਜ ਕਿਲੋ ਦੁੱਧ,
ਹੌਲੀ
ਇਹ ਚਾਰਾ ਕਰਦੀ ਮੇਰਾ
ਠੀਕ ਆ ਜੀ।
ਮਿਲਦੀ ਮਿਲਦੀ ਕੱਟੀ ਦੇ।
ਸੋ ਪੰਜ ਕਿਲੋ ਦੁੱਧ ਤੇ ਕੋਈ ਸਮਾਂ ਦੋਸਤੋ ਕੋਈ ਛੇਆਂ ਕੁ ਮਹੀਨਿਆਂ ਦਾ, ਕੋਈ ਸੱਤਾਂ ਦਾ ਲਾ ਲਿਓ। ਬੱਚਾ ਤੁਹਾਡੇ ਸਾਹਮਣੇ ਆ, ਕੱਟੀ ਨਾਲ ਮਿਲ ਜਾਣੀ ਤੁਹਾਨੂੰ, ਠੀਕ ਆ।
ਆ ਮਿਲਦੀ ਕੱਟੀ ਦੇ ਮੈਂ ਤੇ ਆ ਕੱਟੀ ਦੋ ਦੋਵੇਂ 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 ਕੱਟੀ ਦੇ ਚੋਂਦੇ ਹੋ।
ਹਾਂ ਮਿਲਦੀ ਕੱਟੀ ਤੇ ਦੋਨੋਂ ਟਾਈਮ ਇੱਕ ਟਾਈਮ ਅੱਠ ਪੈਰੀ ਆ। ਠੀਕ ਆ ਜੀ।
ਹਾਂਜੀ,
ਲਓ ਜੀ, ਸੋ ਕੱਟੀ ਵੀ ਮਗਰ ਬਹੁਤ ਸੋਹਣੀ ਆ ਤੇ ਦੋਵੇਂ ਟਾਈਮ ਮਿਲਦੀ ਆ ਪੰਜ ਕਿਲੋ ਦੁੱਧ, ਮਗਰ ਕੱਟੀ ਆ।
ਹਾਂ,
ਅੱਗੇ ਬਣੀ ਥਣੀ ਹੈਗੀ ਆ। ਕਿੰਨੇ ਦਿਨਾਂ ਦੀ ਦੱਸਿਆ ਜੀ?
ਵੀਹ ਬਾਈ ਦਿਨ ਹੋ ਗਏ ਜੀ। ਉਹ ਗਾੜੀ ਅਗਲੇ ਮੁਕੱਦਰ ਆਪਾਂ ਗਰੰਟੀ ਕੋਈ ਨਹੀਂ।
ਵੀਹ ਬਾਈ ਦਿਨ ਆ। ਚਲੋ ਗਰੰਟੀ ਤਾਂ ਹੁੰਦੀ ਵੀ ਨਹੀਂ ਇੰਨੇ ਦਿਨਾਂ ਦੀ, ਬਾਕੀ ਵੇਰਵਾ ਜ਼ਰੂਰ ਪਾ ਦੇਣਾ ਚਾਹੀਦਾ।
ਹਾਂ ਹਾਂਜੀ ਹਾਂਜੀ
ਚਲੋ
ਹਾਂਜੀ, ਜਿਹੜੀ ਚੀਜ਼ ਦੱਸੀ ਉਹ ਆਪਾਂ ਦੱਸਤੀ ਹੈ ਜੀ।
ਵੀਰ ਸਤਨਾਮ ਦੇ ਲੈ।
ਦੇ ਲਿਆ ਤਾਂ ਛੋਟਾ ਹੀ ਹੈ ਜੀ, ਪੈਂਹਠ ਹਜ਼ਾਰ ਦੀ ਦੇ ਦਾਂਗੇ, ਪੈਂਹਠ ਦੀ, ਸੱਠ ਹਜ਼ਾਰ ਦੀ ਦੇ ਦਾਂਗੇ, ਪੈਂਹਠ ਮੁੱਲ ਕਰਦੇ।
ਹਾਂ ਹੈ ਪੈਂਹਠ ਦੀ,
ਤਿੰਨ ਨਹੀਂ ਛੱਡਾਂਗੇ ਸੱਠ ਹਜ਼ਾਰ ਚੋਂ ਵੀ, ਮਿਹਰਬਾਨੀ ਫਿਰ ਬੜੀ ਜਗ੍ਹਾ।
ਉਹ ਜ਼ਿਆਦਾ
ਸਤਵੰਜਾ ਦੀ,
ਤਿੰਨ ਨਹੀਂ ਛੱਡਾਂਗੇ, ਪੰਜ ਸੌ ਛੋੜ।
ਹਾਂ ਸਾਢੇ ਛਪੰਜਾ ਦੀ।
ਹਾਂ ਹਾਂ, ਹੋਰ ਪੰਜ ਹੋਰ ਪੰਜ ਸੌ ਮਾਨ ਕਰ ਦਾਂਗੇ,
ਕੋਈ ਨੀ, ਡਾਂਗ ਤੁਹਾਨੂੰ ਘੁੱਟ ਕੇ ਫੜ ਲਈ, ਹੋਰ ਆਉਣ ਦੇ ਫਿਰ।
ਨਹੀਂ ਜ਼ਿਆਦਾ ਕਰੀ ਓਏ
ਪੂਰੇ ਪਚਵੰਜਾ ਹਜ਼ਾਰ ਦੀ ਕਰ ਦਾਂਗੇ।
ਲੈ
ਹਾਂ, ਪੂਰੇ ਪਚਵੰਜਾ ਹਜ਼ਾਰ ਦੀ ਸੰਧੂ।
ਕੋਈ ਨੀ ਕੋਈ ਨੀ, ਜਾਣ ਦੀਏ ਕਿ ਜਾਣ ਦੋ ਜਾਣ ਦੋ, ਕੋਈ ਨੀ ਕੋਈ ਨੀ, ਹੁਣ ਜਾਣ ਦੋ ਗਾਂਹ
ਵੀਰ ਜੀ, ਦਸ ਦਸ ਹਜ਼ਾਰ ਰੁਪਏ ਦੀ ਕੱਟੀ ਆ ਮਗਰ ਮੈਂ।
ਉਹ ਨਾ ਕੇ ਥੋੜਾ ਕਰਿਆ ਕਰ, ਦਸ ਹਜ਼ਾਰ ਦੀ ਕੱਟੀ, ਇਹੋ ਜਿਹੀ ਗੱਲ ਨਹੀਂ ਕਰਨੀ ਆਪਾਂ ਦੇ ਦੇਣੀ।
ਵੀ ਕੋਈ। ਹਾਂ
ਮੈਂ ਭਰਾਵਾਂ ਦਾ ਮਾਨ ਫੁੱਲ ਕਰਨਾ ਵਾ, ਕਦੇ ਵੀਰ ਆਪਣੇ ਕੋਲ ਆਉਂਦੇ ਆ, ਮਾਨ ਕਰਨਾ ਆਪਾਂ ਫੁੱਲ।
ਨਹੀਂ, ਮਾਣ ਕਰਕੇ ਮਾਲ ਦੇਣਾ ਆਪਾਂ, ਜਿੰਨਾ ਵੀ ਮਾਣ ਹੁੰਦਾ ਓਨਾ ਕਰੋ ਆਪਣੇ ਭੈਣ ਭਰਾ ਨੇ।
ਹਾਂ,
ਝੋਟੀ ਬੜੀ ਚੰਗੀ ਵੇਖੋ, ਕਾਲੀ ਸ਼ਾਹ ਜੈਡ ਬਲੈਕ ਝੋਟੀ, ਪੂਛ ਤੱਕ ਕਾਲੀ ਜੀ।
ਤੇ ਵੀਰ ਸਤਨਾਮ ਇੱਕ ਲਾਸਟ ਗੱਲ ਹੋਰ ਪੁੱਛ ਲਈਏ ਤੁਹਾਡੇ ਤੋਂ, ਚੋਣ ਚਾਣ ਕਿਸੇ ਪਾਸੇ?
ਹਾਂਜੀ, ਚੋਣ ਦੇ ਵਿੱਚ ਇਹ ਗਰੰਟੀ ਹੋਊਗੀ।
ਇੱਕ ਨੰਬਰ
ਮੈਂ ਐ ਕੋਈ ਭੂਰ ਛੱਟਾ ਹੋਵੇ, ਕੋਈ ਥਣ ਘੱਟ ਵੱਧ ਹੋਵੇ, ਉਹ ਆਪਣੀ ਫੁੱਲ ਗਰੰਟੀ ਹੋਊ।
ਆ ਠੀਕ ਆ ਜੀ।
ਇਹੋ ਕਹਿਣੀ ਸੰਧੂ ਸਾਹਿਬ ਕੰਮ ਦਾ।
ਜੇ ਕੋਈ ਭੈਣ ਭਰਾ ਇਦਾਂ ਮੰਗਾਉਂਦਾ ਨਾ, ਜੇ ਕੋਈ ਮੈਂ ਚਵਾਈ 'ਚ ਫੜ ਦੇ ਲਿਆ, ਖਰਚਾ ਆਪਣਾ।
ਹਾਂ, ਚੋਣ ਇੱਕ ਨੰਬਰ ਹੋਊਗੀ, ਚੋਣ ਨਾ ਗਲਤ ਹੋਊ ਪਹੂ ਜੇ ਚੋਣ ਗਲਤ ਹੋਊਗੀ ਤੇ ਅਸੀਂ ਦੇਣਦਾਰ ਆ, ਇਹੋ
ਉਹ ਪਹਿਲਾਂ ਦੱਸਾਂਗੇ।
ਠੀਕ ਆ ਜੀ।
ਹੀ ਗੱਲ।
ਹਾਂਜੀ,
ਲੈ ਵੀ ਵੀਰ ਸਤਨਾਮ, ਅੱਗੇ ਕੱਢ ਦਈਏ ਬੂਰੀ।
ਜਵਾਬ ਸਮਾਨ ਦੀ ਆਪਣੀ ਐਨ ਤਸੱਲੀ।
ਬੂਰੀ ਕਿਵੇਂ, ਬੂਰੀ ਝੋਟੀ ਦਾ ਕੀ ਰਿਕਾਰਡ ਹੈ?
ਇਹਦਾ ਵੀਰ ਜੀ ਬੱਚੇ ਬਗੇਰੀ ਆ ਜੀ, ਦੁੱਧ ਪੰਜ ਪੰਜ ਕਿਲੋ ਤੇ ਮਿਲਦੀ ਜੀ ਇਦਾਂ ਹੀ ਪਹਾੜੇ ਦੀ ਥਾਪੀ ਦੀ ਮਿਲ ਮਿਲ ਪੈਂਦੀ ਹੈ।
ਅੱਛਾ ਜੀ, ਬਿਨ ਬੱਚੇ ਹੋ।
ਆ ਗਈ ਸੰਧੂ ਸਾਹਿਬ ਪੂਰੀ ਦਾ ਵੀਡੀਓ ਨੇ ਕਰ ਦੇਣੀ ਹੁਣ ਪੂਰੀ, ਵੇਖੋ ਹੁਣ ਨੇਰੀਆਂ ਤੇ ਜਾਊਗੀ।
ਲਓ ਜੀ, ਲਓ ਠੀਕ ਆ, ਠੀਕ ਆ, ਆ ਗਈ ਪੂਰੀ ਤੇ ਵੀਡੀਓ ਹੋ ਗਈ ਪੂਰੀ ਹੈ।
ਹਾਂ,
ਆ ਲਓ ਵੀ ਦੋਸਤੋ, ਚੰਗੀ ਇਹ ਵੀ ਝੋਟੀ ਆ। ਵੈਸੇ ਵੀਰ ਸਤਨਾਮ, ਮੈਂ ਦੂਜੇ ਸੂਬੇ 'ਚ ਹੀ ਹੋਣਾ, ਮੈਂ ਕਿਹਾ ਦੂਜਾ ਸੂਬਾ ਹੀ ਹੈ।
ਦੂਜਾ ਦੂਜਾ ਜੀ ਪੰਜ ਕਿਲੋ
ਅੱਛਾ, ਦੁੱਧ ਪੰਜ ਕਿਲੋ ਦੱਸਿਆ। ਲਓ ਜੀ,
ਮਿਲਦੀ ਇਦਾਂ ਜੀ,
ਇਹ ਵੀ ਸੰਧੂ ਸਾਹਿਬ ਤਮਾਸ਼ਾ ਹੀ ਲੱਗਣ ਵਾਲੀ ਗੱਲ, ਵੇਖੋ ਇਸ ਤਰ੍ਹਾਂ ਮਿਲ ਪੈਣਾ ਭਾਵੇਂ ਨਹੀਂ ਦੱਸ ਵੀ ਕੋਈ ਫਿਰ ਭੱਜ ਗਈ।
ਹਾਂ
ਹੌਲੀ ਹੌਲੀ
ਕੋਈ ਗੱਲ ਨਹੀਂ।
ਡਰਦੀ ਹੈ। ਧਾਰ ਧੂਰ ਇਹਦੀ ਜੇ।
ਲਓ ਵੀ ਬੂਰੀ ਇਹ ਝੋਟੀ ਆ ਦੋਸਤੋ, ਦੂਜਾ ਸੂਬਾ ਤੇ ਹੁਣ ਪੰਜ ਕਿਲੋ ਦੁੱਧ ਆ ਤੇ ਦੋਵੇਂ ਟਾਈਮ ਬਿਲਕੁਲ ਇਸੇ ਤਰ੍ਹਾਂ ਥਾਪੀ ਤੇ ਕੋਈ ਪਹਾੜੇ ਵੱਟੇ ਜਾੜ ਤੇ ਮਿਲਦੀ ਹੈ।
ਹਾਂਜੀ ਹਾਂਜੀ, ਇਦਾਂ ਮਿਲ ਪੈਂਦੀ, ਜਿੱਡਾ ਮੋਟਾ ਥਣ ਤੇ ਓਡੀ ਮੋਟੀ ਧਾਰ।
ਠੀਕ ਆ, ਆਪਣੇ ਕੋਲ ਇੱਥੇ ਆਣ ਕੇ ਵੀ ਕੋਈ ਟੀਕੇ ਟੂਕੇ ਵਾਲੀ ਗੱਲ ਤੇ ਨਹੀਂ ਹੋਈ?
ਨਹੀਂ ਵੀਰ ਜੀ, ਮਾਸਾ ਵੀ ਨਹੀਂ।
ਨਾ ਜੀ ਨਾ, ਵੇਖੋ
ਹਾਂ,
ਠੀਕ ਆ ਜੀ। ਤੇ ਦੁੱਧ ਪੰਜ ਕਿਲੋ ਜੀ।
ਪੰਜ ਕਿਲੋ ਜੀ।
ਬਿਲਕੁਲ ਸੀਲ ਸਲਾਹ ਕੱਢਣ ਸੰਧੂ ਸਾਹਿਬ ਕਿਤੇ ਮਾਤਾ ਜਿੰਨਾ ਨਹੀਂ।
ਝੋਟੀ ਦਾ ਮੂੰਹ ਦਿਖਾਈ ਮਾੜਾ ਪ੍ਰਤਾਪ ਸਿਆ,
ਲਓ ਜੀ, ਲਓ ਜਨਾਬ,
ਐਨ ਕਰ ਲਾ।
ਇਹ ਨਾ ਆਖੇ ਕੋਈ ਵੀਰ ਮੂੰਹ ਨਹੀਂ ਵੇਖਿਆ। ਵੇਖੋ ਸਿੰਗੀ ਸੁੰਗੀ ਬੜੀ ਵਧੀਆ, ਕੁੰਡੀ ਆ ਪੂਰੀ ਹੈ, ਪੂਰੀ ਕੁੰਡੀ ਤੇ
ਆਓ ਸਰਦਾਰ ਜੀ ਦੇਖਣ ਵੀਰ ਆਪਣੇ
ਹਾਂਜੀ, ਨਿਸ਼ਾਨੀਆਂ ਸਾਰੀਆਂ ਦੇਖੋ ਅਸਾਰ ਤੇ ਹੈਗਾ, ਹੋਰ ਕਰ ਵਿਚਾਰੇ ਧੋਤੇ ਆ ਤੇ ਅੱਖਾਂ ਬਿੱਲੀਆਂ ਮੇਰੇ ਸਾਹ ਬਿੱਲੀਆਂ ਹੀ ਆ,
ਨਾਲ ਨਿਸ਼ਾਨੀਆਂ ਨਿਸ਼ਾਨੀਆਂ ਵੀ ਕਰਮਾਂ ਵਾਲੀ ਆਪਦੇ ਲੈ ਕੇ ਆਈ ਆ। ਠੀਕ ਆ ਜੀ, ਠੀਕ ਆ।
ਮੋਸ਼ ਵਾਸ਼ ਵੀ ਬੱਗੀ ਆ।
ਹਾਂ ਅੱਛਾ, ਤੇ ਵੀਰ ਸਤਨਾਮ ਝੋਟੀ ਦੇ ਦਾਂਗੇ ਕਿੰਨੇ ਦੀ ਵੀਰੇ?
ਹਾਂਜੀ, ਦੇ ਦੇਣੀ ਆਪਾਂ ਉਸਰਾਂ ਦੇ ਭਾਈ।
ਹਾਂ
ਹਾਂਜੀ,
ਜਾਣਦੇ ਸੰਗਰਾਮ ਸਿੰਘ ਅਫਸਰਾਂ ਦੇ ਭਾਈ।
ਕਿੰਨੇ ਦੀ?
ਅਠਤਾਲੀ ਮੁੱਲ ਕਰਦੇ, ਪੰਤਾਲੀ ਦੇ ਦਾਂਗੇ।
ਪੰਤਾਲੀ ਦੀ।
ਹਾਂਜੀ, ਪੰਤਾਲੀ
ਕਿੰਨੇ ਦੀ?
ਪੰਤਾਲੀ ਦੀ
ਦੀ।
ਪੰਤਾਲੀ ਹਜ਼ਾਰ ਦੀ ਟੋਕ ਗੱਪਣ ਅੱਜ ਦੀ ਗੱਲ ਕਰਿਆ ਕਰ ਕੋਈ
ਹੈ, ਪੰਤਾਲੀ ਦੀ ਹੋਰ ਦਸ ਪੰਦਰਾਂ ਹਜ਼ਾਰ ਰੁਪਇਆ ਸੱਜਰ ਆ ਜਾਣੀ ਆ।
ਨਹੀਂ, ਪੰਤਾਲੀ ਦਾ ਕੀ ਆਉਂਦਾ?
ਨਹੀਂ। ਚਾਲੀ ਹਜ਼ਾਰ ਦੀ ਸੰਧੂ ਸਾਹਿਬ ਦਵਾਂਗੇ, ਜੋ ਮਰਜ਼ੀ ਚਾਲੀ ਹਜ਼ਾਰ ਦੀ ਮਹਾਰਾਜ ਦਵਾਂਗੇ। ਤੇ ਹੁਣ ਨਾ ਮੇਰਾ ਵੀਰ ਕੋਈ ਘਟਾਵੇ ਮੁੜ ਕੇ ਮੈਨੂੰ ਇਤੋਂ ਨਾ ਝਿੜਕਾ
ਚਾਲੀ ਹਜ਼ਾਰ ਦੀ
ਚਾਲੀ ਹਜ਼ਾਰ ਤੋਂ ਸੌ ਪੰਜਾਹ ਰੁਪਇਆ ਛੂਟ ਹੋਣੀ ਜੀ, ਉਹ ਲਾਵੇ ਜਿਹਨੂੰ
ਦਵਾਵੇ। ਦੋ ਸੌ ਰੁਪਇਆ ਛੋੜ ਕਰਾਂਗੇ ਚਾਲੀ ਹਜ਼ਾਰ ਤੋਂ।
ਵੀ ਪੂਰੇ ਐ ਖੁਸ਼ ਹੋ ਕੇ ਦੋ ਸੌ ਰੁਪਇਆ ਛੋਟ
ਮਨਜ਼ੂਰ ਹੋਊਗਾ। ਹਾਂ, ਜਿਹੜੀ ਗੱਲ ਇਹ ਨਾ ਮੁੜ ਕੇ ਪੈਂਤੀ ਛੱਤੀ ਸੌ
ਹਾਂ ਹਾਂ ਹਾਂ, ਇਹ ਸੰਧੂ ਸਾਹਿਬ ਹੁਣ ਕੋਈ ਕਸਰ ਤੇ ਨਹੀਂ ਰਹਿ ਗਈ। ਮੈਂ ਵੇਖ ਲਓ ਇੱਕ ਵਾਰੀ ਪੰਜ ਹਜ਼ਾਰ ਰੁਪਇਆ ਲਾਤਾ।
ਆ। ਨਹੀਂ ਬਿਲਕੁਲ ਚੰਗੀ ਆ। ਗਾਂ ਹੁਣ ਮੰਨ ਲਾ ਪੰਜ ਕਿਲੋ ਦੁੱਧ, ਪੰਜ ਕਿਲੋ ਦੁੱਧ ਕਿਸੇ
ਹਾਂ
ਦੁੱਧ ਵੀ ਜੀ ਮਾੜਾ
ਵੀਰ ਨੇ ਦਸ ਕਿਲੋ ਗਾਵਾਂ ਦਾ ਚੋਣਾ ਤੇ ਪੰਜ ਕਿਲੋ ਮੱਝਾਂ ਦਾ ਚੋਇਆ ਚੰਗਾ
ਹਾਂਜੀ ਹਾਂਜੀ ਹਾਂਜੀ
ਆਹੋ, ਦੁੱਧ ਕੜੀ ਵਰਗਾ ਦੁੱਧ ਆ,
ਚੰਗਾ ਹੈ। ਬਾਕੀ ਪਹਾੜ ਤੇ ਮਿਲਦੀ ਹੈ ਵੀਰੋ, ਜਿਹੜੀ ਗੱਲ ਕਰਨ ਵਾਲੀ ਆ। ਥਣਾ ਥੁਣਾ ਦੀ ਬਿਲਕੁਲ ਓਕੇ ਆ, ਕਿਸੇ ਪਾਸੇ ਕੋਈ ਫਾਲਟ ਫਰਾਡ ਨਹੀਂ ਹੈਗਾ ਤੇ ਆਪਦੀ ਤਸੱਲੀ ਕਰ ਲਿਓ।
ਥਣਾ ਦੀ ਸਾਫ। ਹਾਂਜੀ,
ਦੂਜਾ ਸੂਆ ਤੇ ਬਣੀ ਥਣੀ ਨਹੀਂ ਕਿ ਫਿਲਹਾਲ ਜੇ ਹੁੰਦਾ ਵੇਰਵਾ ਪਾ ਦੇਣਾ।
ਬਿਲਕੁਲ ਜੀ ਬਿਲਕੁਲ।
ਨਹੀਂ ਹਾਲੇ ਕੋਈ ਨਹੀਂ ਵੀਰ ਜੀ।
ਨਾ ਜੀ
ਤੇ ਚਾਲੀ ਹਜ਼ਾਰ ਦੇ ਵਿੱਚੋਂ ਦੋ ਸੌ ਰੁਪਇਆ ਛੋਟ।
ਹਾਂਜੀ, ਨੰਬਰ ਆਪਣਾ ਵੀਰ ਜੀ ਹੈਗਾ ਚੁਰਾਨਵੇਂ ਛੇ ਪਚਵੰਜਾ ਉਨਾਹਠ ਨੌ ਛਪੰਜਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਲੈ ਵੀਰ ਸਤਨਾਮ, ਇੱਕ ਨੰਬਰ ਬੋਲਦੇ ਆਪਣੇ। ਹਾਂਜੀ, ਹੋਰ ਪ੍ਰਤਾਪ ਸਿੰਘ?
ਮਹਾਰਾਜ ਮੇਰਾ ਤੁਹਾਡੀਆਂ ਬਾਬਾ ਬੁੱਢਾ ਸਾਹਿਬ ਇਸ ਤਰ੍ਹਾਂ ਹੀ ਨਾ ਤੁਹਾਡਾ ਵੀ ਨਾਮ ਬਣਾਈ ਰੱਖੇ ਤੇ ਸਾਡਾ ਵੀ ਬਣਾਈ ਰੱਖੇ ਤੇ
ਝੋਟੀਆਂ ਬਣੀਆਂ ਧਰਮ ਰਵਾ ਦੀ ਬੜੀ ਦੀਆਂ
ਚਲੋ ਮੇਰਾ ਨਾਮ ਬਣ ਜਾਣਾ ਜੇ ਥੱਲੇ ਥੋੜਾ ਪੱਖੇ ਦਾ ਹੱਥ ਰੱਖੋ।
ਨੱਬੀ ਆ ਇਹ ਕਿੱਲ ਆਪਾਂ। ਹਾਂ, ਫਰਸ਼ ਵੱਜਿਆ ਜਾਣਾ ਫਿਰ ਸੰਧੂ ਸਾਹਿਬ ਜੇ ਉੱਤੇ ਵੱਜ ਗਿਆ ਨਾ।
ਉਂਗਲਾਂ ਲੈ ਲਿਓ, ਚਾਰੇ ਲੈ ਜਾਣੀਆਂ
ਨਹੀਂ ਨਹੀਂ ਨਹੀਂ, ਇਹ ਆ ਦੋਸਤੋ ਵੀਰ ਸਤਨਾਮ ਸਿੰਘ ਤੇ ਵੀਰ ਪ੍ਰਤਾਪ, ਤੇ ਨੰਬਰ ਵੀਰ ਉਹਨਾਂ ਦੇ ਬਿਲਕੁਲ ਸਕਰੀਨ ਦੇ ਥੱਲੇ ਚੱਲਣ ਦੇ।
ਚੰਗਾ ਜੀ।
ਤੇ ਮਾਲ ਅੱਜ ਵੀ ਤਕਰੀਬਨ ਆਪਾਂ ਤੁਹਾਨੂੰ ਸੱਤ ਕੁ ਨਗ ਦਿਖਾਦੇ ਆ।
ਜਾ ਬੱਚਾ।
ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।